ਟਾਲੀਆਂ ਨਾਲ ਜਦੋਂ ਕੋਡੀਆਂ ਹੁੰਦੀਆਂ, ਉਹ ਕਹਿੰਦਾ ਟਾਲੀ ਟੁੱਟ ਜਾਂਦੀ ਨੇ ਜੜਾਂ 'ਚ। ਭਾਈ ਕੱਸਾ ਵਧੀਆ ਮਾਰਦਾ ਨਾ ਕੁੱਤਾ, ਟੇਕਾ ਤਾਂ ਵਧੀਆ ਮਾਰਦਾ ਹੈਗਾ।
ਨਹੀਂ, ਉਹ ਤਾਂ ਖਾਲ ਚ ਲੰਮੀ ਪਾ ਲੈਂਦਾ ਹੁੰਦਾ ਮੈਨੂੰ।
ਇਹ ਖਾਲ ਚ ਨਾ ਪਵੇ ਨਵੀਂ ਹੁਣ ਲੰਬੀ ਖਾਲ ਚ ਪੈਣ ਵਾਲਾ ਕਿੱਥੇ ਸਮਾਂ ਰਹਿ ਗਿਆ, ਖਾਲਾਂ ਠੰਡੀਆਂ ਹੁੰਦੀਆਂ ਨੇ। ਨੀ ਕੀ ਹੋ ਗਿਆ ਤੈਨੂੰ?
ਨਹੀਂ, ਆਹ ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ।
ਕਿਵੇਂ ਖੜੀ ਇੱਥੇ, ਚੱਕ ਕੇ ਪੁੱਛ।
ਲੈ ਨਹੀਂ ਤਾਂ ਉਹੀ ਹੈ ਜਿਹਤੋਂ ਆਪਾਂ ਬਰਗਰ ਖਾਦੇ ਸੀ ਉਦੋਂ।
ਇਹ ਜਿਹਨੂੰ ਉਹ ਤੇ ਕਹਿੰਦੇ ਸਾਨੂੰ ਦੇ ਦਾਂਗੇ, ਮੁੜ ਕੇ ਮੁੱਕਰ ਗਈਆਂ ਸੀ ਆਪਾਂ।
ਹਾਂ, ਜਦੋਂ ਆਪਾਂ ਭੱਜਾਂਗੇ ਸੀ ਬਰਗਰ ਖਾ ਕੇ।
ਵਾਹ ਨੀ ਬਰਗਰ ਖਾ ਕੇ ਆਏ ਭੱਜੇ, ਜਿਵੇਂ ਮਗਰ ਕਿਸੇ ਨੇ ਲਾਟ ਲਾਈ ਹੁੰਦੀ ਕਿਸੇ ਨੇ। ਨੀ ਪੁੱਛੀ ਮੇਰੇ ਕੋਲ ਵੀ ਆਇਆ, ਚੱਕ ਚੱਕ ਫੋਨ ਤਾਂ ਚੱਕ, ਕੀ ਕਹਿੰਦਾ ਪੁੱਛ, ਚੱਕ ਲਾ ਚੱਕ ਲਾ, ਪੁੱਛ ਸਹੀ।
ਹਾਂ ਵੇ। ਵਧੀਆ ਵੇ, ਮੈਂ ਤਾਂ ਇੱਥੇ ਦੇਣ ਦੂਣ ਆਈ ਸੀ ਇੱਧਰ ਸਾਡੇ ਖੇਤਾਂ ਜਾਂ ਚ। ਵੇ ਟਾਈਮ ਤਾਂ ਹਜੇ ਲੱਗੂਗਾ, ਦੋ ਜਾਣੇ ਆ ਬੰਦੇ ਤੇ ਹਜੇ ਇਹਨਾਂ ਦਾ ਹੋਇਆ ਨਹੀਂ, ਭੁੱਕੀ ਖਾਈ ਬੈਠੇ ਆ ਮਰਨ। ਵੇ ਜਾਂ ਤਾਂ ਘੰਟਾ ਰੁਕ ਜਾ, ਹੋ ਜਾਣ ਦੇ ਇਹਨਾਂ ਦਾ। ਹਾਂ, ਘੰਟੇ ਨੂੰ ਆ ਜੀ। ਵੇ ਤੂੰ ਆ ਜੀ। ਹਾਂ, ਪੱਕਾ ਤੂੰ ਆ ਜੀ। ਬਰਗਰ ਹੀ ਲੈ ਆਈ। ਆਹੋ। ਹਾਂ, ਦੋ ਚਾਰ ਲੈ ਆਈ। ਹੈਂ? ਦੋ ਦੋ ਖਾਵਾਂਗੇ ਅਸੀਂ। ਤੂੰ ਖਾਏਂਗਾ? ਫਿਰ ਵੱਧ ਲੈ ਆਈ ਇੱਕ, ਫਿਰ ਪੰਜ ਲੈ ਆਈ। ਆਹੋ। ਹਾਂ, ਤੂੰ ਅੱਡੇ ਕੋਲ ਆ ਜੀ ਇੱਕ ਵਾਰੀ। ਹਾਂ। ਆਹੋ। ਖੇਤਾਂ 'ਚ ਮੋਟਰ ਤੇ ਜਾਵਾਂਗੇ। ਠੀਕ ਆ, ਚੰਗਾ।
ਮੇਰੀ ਗੱਲ ਸੁਣ ਵੇ, ਮੋਟਰ ਨਾਲ ਕੋਡੀ ਹੋ ਕੇ ਦਊਂਗੀ, ਮਰਨਿਆ ਤੈਨੂੰ ਮੈਂ। ਮੋਟਰ ਨਾਲ ਕੋਡੀ ਹੋ ਕੇ ਦਊਂਗੀ, ਬਰਗਰ ਖਾ ਲਊਂਗੀ ਕੋਈ ਨਾ। ਮੇਰੀ ਗੱਲ ਤਾਂ ਸੁਣ, ਘਰੇ ਨੀ ਸਵਾਦ ਆਉਂਦਾ ਜਿੰਨਾ ਖੇਤਾਂ 'ਚ ਸਵਾਦ ਆਉਂਦਾ ਗਾ। ਨਹੀਂ ਡਾਉਂਦੀ ਮਜ਼ਾਕ, ਛੇਤੀ ਆ ਜਾ ਚੰਗਾ। ਹਾਂ ਹਾਂ ਆ ਜਾ, ਠੀਕ ਆ, ਆ ਜਾ, ਠੀਕ ਹੈ। ਨਹੀਂ ਆ ਲੈਣੀ, ਉਹ ਆ ਜਾਊਗਾ ਆਪੇ, ਨਾਲੇ ਬਰਗਰ ਖਵਾ ਕੇ ਚੱਲ ਆਪਾਂ ਨੂੰ। ਚੱਲ ਆ ਜਾਣੀ ਸੱਚ ਆਪਾਂ ਮੈਂ ਤੈਨੂੰ ਲੈ ਕੇ ਚੱਲਾਂ, ਆਊਗਾ ਹੁਣ ਉਹ, ਕੋਈ ਨਾ ਆਪੇ ਆ ਜਾਊਗਾ। ਮਰਨੀ ਬਹੁਤ ਆਪਾਂ ਵੀ ਕੋਈ ਨਾ, ਹੁਣ ਤੂੰ ਰਹਿਣ ਦੇ, ਪੁੱਠੇ ਕੰਮ ਆਪਾਂ ਵੀ ਬਾਹਲੇ ਕਰਦੇ ਹਾਂ ਹਨਾ।
ਨਹੀਂ, ਉਹਦਾ ਫੋਨ ਫੇਰ ਆਈ ਜਾਂਦਾ।
ਉਹਦੇ ਬਰਗਰ ਖਾ ਕੇ ਉੱਥੋਂ ਭੱਜੀਆਂ ਤਾਂ ਐ ਭੈਣੇ, ਮੇਰੇ ਤਾਂ ਹਾਸੀ ਨਿਕਲੇ। ਮੈਨੂੰ ਤਾਂ ਕਹੀ ਜਾਵੇ ਕਿ ਕੋਈ ਨਾ ਮੈਨੂੰ ਦੇ ਕੇ ਨਹੀਂ ਗਈਆਂ, ਤੁਸੀਂ ਦੇ ਕੇ ਨਹੀਂ ਗਈਆਂ। ਹੁਣ ਕਹਿੰਦਾ ਪੈਸੇ ਦੇ ਦੂ, ਕਹਿੰਦਾ ਬਰਗਰ ਕੋਈ ਨਾ ਆਪੇ ਖਾ ਲੇ। ਭੈਣ ਕੁੱਤਾ ਮੁੜ ਕੇ ਕਿਹਨੇ ਦੇਖਿਆ ਭੈਣ। ਆ ਜਾ ਆ ਜਾ। ਅੱਛਾ ਹੋਰ
ਪਹਿਲਾਂ ਇਹਨਾਂ ਦਾ ਕੰਮ ਕਢਾ ਲਾ ਜਿਹੜੇ ਪਹਿਲਾਂ ਸੱਦੇ ਸੀ।
ਚੱਲ ਨੀ ਮੇਰੀ ਗੱਲ ਸੁਣ ਸੱਚ, ਤੂੰ ਮੈਨੂੰ ਇੱਧਰ ਕਾਹਤੋਂ ਲੈ ਕੇ ਆਈ ਅੱਜ ਖੇਤਾਂ 'ਚ ਚਲੀ ਫਿਰਦੀ ਮਰ
ਨਹੀਂ ਅੱਜ ਮੈਂ ਦੇਣੀ ਸੀ।
ਅੱਜ ਕੁੱਤੀ ਨੇ ਕਿਉਂ ਅੱਜ ਤੂੰ ਇੱਧਰ ਕਿਹਨੂੰ ਦੇਣੀ? ਤੇਰਾ ਆਸ਼ਕ ਸੀਗਾ ਇੱਕ।
ਨਹੀਂ ਆਸ਼ਿਕ ਨਹੀਂ, ਮੱਘਰ ਨੂੰ ਦੇਣ ਆਈ ਅੱਜ।
ਨਹੀਂ ਵਾਹ, ਨਹੀਂ ਲੈ ਉਹਨੂੰ ਪੁਰਾਣੇ ਖੁੰਡ ਨੂੰ ਦੇਣ ਆਈ ਆ।
ਹੋਰ ਨਹੀਂ ਉਦਣ ਜਿੱਦਣ ਤੂੰ ਮਿਲਾ ਕੇ ਲੈ ਕੇ ਗਈ ਆ ਮੈਨੂੰ ਹਨਾ, ਜਿੱਦਣ ਕਹਿੰਦੀ ਸੀ ਧਰਨ ਕਢਾ ਲਾ,
ਨਹੀਂ ਉਹਦੇ ਚ ਤੈਨੂੰ ਇਹੋ ਜਿਹਾ ਕੀ ਦਿਖ ਗਿਆ? ਹਾਂ। ਹੂੰ ਹੂੰ।
ਉਦਣ ਦਾ ਮੈਨੂੰ ਤਾਂ ਬਲਾਈ ਉਹਦੇ ਨਾਲ ਸਵਾਦ ਆਉਂਦਾ।
ਅੱਛਾ ਚੱਲ ਨੀ ਕੋਈ ਨਾ ਕੋਈ ਨਾ, ਤੈਨੂੰ ਮੈਂ ਦਵਾਉਣੀ ਆ ਸਵਾਦ।
ਹਾਂ
ਇੱਥੇ ਕਿਤੇ ਫਿਰਦਾ ਉਹ ਖੱਲ ਖੂੰਜਿਆਂ ਚ ਵੜਿਆ ਮਰਨਾ, ਬਹੁਤ ਤੂੰ ਵੀ ਖੇਤਾਂ ਚ ਗੇੜੇ ਕੱਢਣ ਲੱਗ ਗਈ।
ਹੋਰ ਭੈਣੇ ਤੂੰ ਹੀ ਮੈਨੂੰ ਸੁਭਾਅ ਪਾਇਆ ਇਸ ਕੰਮ ਨੂੰ।
ਮਰਨੇ ਨੇ ਸਫੈਦੇ ਲਾ ਲਏ, ਦੇਖ ਲਾ ਨੂੰ ਕੁੱਤੇ ਨੇ ਸਫੈਦੇ ਲਾ ਲਏ। ਕਹਿੰਦਾ ਟਾਹਲੀਆਂ ਨਾਲ ਜਦੋਂ ਕੋਡੀਆਂ ਹੁੰਦੀਆਂ, ਉਹ ਕਹਿੰਦਾ ਟਾਹਲੀ ਟੁੱਟ ਜਾਂਦੀ ਨੇ ਜੜ੍ਹਾਂ ਚ। ਭਾਈ ਕੱਸਾ ਵਧੀਆ ਮਾਰਦਾ ਨੂੰ ਕੁੱਤਾ, ਟੇਕਾ ਤਾਂ ਵਧੀਆ ਮਾਰਦਾ ਗਾ।
ਨਹੀਂ ਉਹ ਤਾਂ ਖਾਲ ਚ ਲੰਮੀ ਪਾ ਲੈਂਦਾ ਹੁੰਦਾ ਮੈਨੂੰ।
ਇਹ ਖਾਲ ਚ ਨਾ ਪਵੇ ਲੰਮੀ ਪਰੇ, ਹੁਣ ਲੰਬੀ ਖਾਲ ਚ ਪੈਣ ਵਾਲਾ ਕਿੱਥੇ ਸਮਾਂ ਰਹਿ ਗਿਆ। ਖਾਲਾਂ ਠੰਡੀਆਂ ਹੁੰਦੀਆਂ ਨੇ, ਬਿਮਾਰ ਹੋ ਜਾਏਗੀ, ਨਮੂਨੀਆ ਹੋ ਜੂ, ਮੁੜ ਕੇ ਦੇਣ ਜੋਗੀ ਵੀ ਨੀ ਰਹਿਣੀ।
ਹੁਣ ਤਾਂ ਖਾਲ ਗਿੱਲਾ।
ਗਿੱਲਾ ਪਾਣੀ ਆ ਬਾਕੀ ਭੈਣ, ਬਾਕੀ ਪਾਣੀ ਦੇਖ ਲੈ ਤੂੰ ਪਾਣੀ, ਬਾਕੀ ਸਿਰੇ ਪਾਣੀ ਮਾਇਆ ਪਿਆ ਕਿੰਨਾ ਖਾਲ ਚ। ਹੋਰ ਖੋਜ ਕੇ ਦੇਣੇ, ਆ ਜਾ ਆ ਜਾ ਆ ਜਾ। ਹੋਰ ਇੱਥੇ ਕਿਤੇ ਫਿਰਦਾ ਹੋਊਗਾ ਮੱਘਰ ਵੀ। ਨਹੀਂ ਆ ਜਾ ਆ ਜਾ। ਲੈ ਮਰਨੀ ਮੇਰੀ ਗੱਲ ਸੁਣ ਲੈ, ਹੁਣ ਤੂੰ ਧਿਆਨ ਨਾਲ ਰਹੀਂ ਬਸ ਆਪਦਾ, ਠੀਕ ਹੈ? ਕੋਈ ਬਾਹਲਾ ਹੋਣਾ ਕਰੀ ਮਰਨੀ, ਕਿਸੇ ਨੂੰ ਉੱਗ ਸੁੱਗ ਨਾ ਮੰਗਦੇ ਕਿਸੇ ਕੋਲੇ। ਮੈਂ ਦੱਸ ਤਾਂ ਦਿੰਦੀ ਵੀ ਮੈਂ ਆਹ ਕੰਮ ਚੱਲੀ ਆ, ਮੈਂ ਕਿਹਾ ਪਤਾ ਨੀ ਕਿੱਥੇ ਲੈ ਕੇ ਜਾ ਰਹੀ ਆ। ਮੇਰੀ ਗੱਲ ਸੁਣ ਲੈ, ਕਿਤੇ ਹੋਰ ਨਾ ਆਪਣੇ ਛਿੱਤਰ ਛੱਤਰ ਪਏ। ਬਾਕੀ ਤਾਂ ਦੇਖ ਕੇ ਉੱਤਰੀ ਮਾੜਾ ਜਿਹਾ, ਹੱਥ ਫੜਨੀ ਪਹਿਲਾਂ। ਆ ਜਾ ਨੀ ਆ ਜਾ, ਬੋਚ ਕੇ ਜੀ ਆਈ, ਬੋਚ ਕੇ ਜੀ। ਨਹੀਂ ਮਰਨੀ ਛਾਲ ਮਾਰਦੀ ਆ, ਇਹ ਤਾਂ ਤੇ ਪਈ ਆ ਜਵਾਨ, ਤੂੰ ਤਾਂ ਉਹ ਲੱਗਦਾ ਨਹੀਂ। ਉਹ ਆਉਂਦਾ ਤੁਰਿਆ ਲੰਗ ਮਾਰਦਾ ਮਰਨਾ।
ਨਹੀਂ ਉਹ ਆਉਂਦਾ ਤੁਰਿਆ
ਵੇ ਕਿਵੇਂ ਆ ਮੱਗਰਾ, ਬਲਾਈ ਵੱਡੀ ਉਮਰ ਆ ਤੇਰੀ।
ਓਏ ਠੀਕ ਹੈ, ਮੈਂ ਤਾਂ ਦੂਰੋਂ ਦੇਖਦਾ ਸੀ, ਮੈਂ ਕਿਹਾ ਕਿਹੜੇ ਪਟੋਲੇ ਆਉਂਦੇ ਆ।
ਹੋਰ ਕਹਿੰਦਾ ਪਟੋਲੇ, ਮੈਂ ਕਿਹਾ ਬਲਾਈ ਵੱਡੀ ਉਮਰ ਆ ਤੇਰੀ।
ਹੈਂ, ਉਹ ਬੱਟੀ ਦਾ ਬਥੇਰੀ ਆ ਉਮਰ, ਉਮਰਾਂ ਤੈਨੂੰ ਪਤਾ ਤੁਹਾਡੇ ਵਰਗੀ ਦਾ ਦਵਾਵਾਂ ਅਸੀਂ ਕਿੱਧਰ ਚੱਕੀ ਫਿਰਦੀ ਆ।
ਹੋਰ ਮੈਨੂੰ ਮਰਦਾ ਕਹਿੰਦਾ ਦੁਆਵਾਂ ਦੁਆਵਾਂ ਤਾਂ ਮੇਰੀ ਆਪ ਹੀ ਤੇਰੇ ਨਾਲ।
ਆਹ ਲਿਬੜੀ ਜਿਹੀ ਕਿਵੇਂ, ਆਹ ਲਿਬੜੀ ਜਿਹੀ ਕਿਵੇਂ ਪਈ ਹੈ?
ਤੇਰਾ ਟਾਈਮ ਸਿਰ ਡੰਗ ਮਾਰਨਾ ਕਹਿੰਦਾ। ਵੇ ਇੱਥੋਂ ਆਈ ਆ ਖੇਤ ਚੋਂ ਮਰਨੀ ਕਦੋਂ ਲੈ ਵਾਰੀ ਮਰਨੇ
ਵੇ ਇੱਥੋਂ ਕੁਛ ਲੱਗ ਗਿਆ ਹੁਣ।
ਅੱਛਾ,
ਡੋਲ ਪੈਂਦੇ ਖੱਬੇ ਮੂੰਹ ਚ, ਹੱਥ ਨਾ ਲਾਇਆ ਕਰ।
ਕਿਉਂ
ਤੇ ਵੈਸੇ ਪੈਣ ਲੱਗ ਗਏ ਪਤਾ ਨੀ ਖਿੱਚਦਾ ਪਤਾ ਨੀ, ਡੋਲ ਪੈਣ ਲੱਗ ਗਈ ਮੂੰਹ ਚ, ਬਲਾਈ ਪੈਂਦੀ ਆ, ਕਹਿੰਦੀ ਖੱਬੇ ਚ ਪੈਂਦੀ ਆ ਲਲੇ, ਤੁਰੇ ਤੋਂ ਪੈਂਦੀ ਆ ਲਲੇ ਕਹਿੰਦੀ।
ਖਿੱਚਿਆ ਤਾਂ ਨਹੀਂ ਕਿਸੇ ਨੇ? ਲੈ ਉਹ ਤਾਂ ਥੌਲਾ ਥੌਲਾ ਵੀ ਪੈ ਜਾਂਦਾ ਹੁੰਦਾ ਇਹਦਾ ਤਾਂ, ਜੇ ਪਵਾ ਲੂਗੀ।
ਚੰਗਾ ਪਵਾ ਕੇ ਲੈ ਕੇ ਆਊਂ, ਤੂੰ ਪਾ ਦੀ।
ਪਾ ਤਾਂ ਮੈਂ ਦੇਊਂਗਾ।
ਮੇਰੀ ਗੱਲ ਸੁਣ, ਬਲਾਈ ਯਾਦ ਕਰਦੀ ਹੁੰਦੀ ਆ ਤੈਨੂੰ ਇਹ ਤਾਂ।
ਅੱਛਾ
ਹੋਰ ਬਲਾਈ ਕਹਿੰਦੀ ਮੱਘਰ ਮੱਘਰ ਮੱਘਰ, ਰਾਤ ਨੂੰ ਆਦੇ ਘਰ ਵਾਲੇ ਨੂੰ ਦੇਣ ਦੀ ਮਾਰੀ ਪਾਸਾ ਕੱਟ ਕੇ ਪੈ ਜਾਂਦੀ।
ਅੱਛਾ
ਹੁਣ ਮੈਨੂੰ ਕਹਿੰਦੀ ਮੈਂ ਦਿੱਤੀ, ਕਹਿੰਦੀ ਮੈਂ ਤਾਂ ਮੱਘਰ ਨੂੰ ਹੀ ਦੇਣੀ ਆ।
ਅੱਛਾ, ਤਾਂ ਹੀ ਸੁੱਜੀ ਪਈ ਹੈ ਇੱਕ ਪਾਸੋਂ।
ਸੁੱਜੀ ਕਾਹਨੂੰ ਪਈ ਆ ਮਰਨੀ, ਬਥੇਰੀ ਉਹ ਪਈ ਆ।
ਅੱਛਾ, ਆਹ ਕਹਿਣਾ ਮੂੰਹ ਜਾਂ ਉਤਰਿਆ ਪਿਆ ਮੂੰਹ ਤਾਂ ਅੱਜ ਇਹਦਾ।
ਮੂੰਹ ਤਾਂ ਇਹਦਾ ਮਰਨੀ ਦਾ। ਮੈਂ ਉਤਰਿਆ ਕਾਹਨੂੰ ਅੱਜ, ਸੈ ਉਹ ਹੋਈ ਪਈ ਆ ਕੁੜੀ ਸਾਡੀ।
ਹੈਂ,
ਸਾਡੀ ਕੁੜੀ ਨੇ ਦੇਣੀ ਬਾਹਲਾ ਜੀ ਕਰੀ ਜਾਂਦਾ ਇਹਦਾ ਮਰਨੀ ਤੇ ਦੇਣ ਨੂੰ ਤਾਂ ਬਾਹਲਾ ਹੀ ਜੀ ਕਰਦਾ।
ਅੱਛਾ, ਉਤਰੀ ਊਂ ਵੀ ਉਤਰਿਆ ਰਿਹਾ, ਕੋਈ ਗੱਲ ਬਾਤ।
ਦੇ ਤੇ ਉਤਰਿਆ ਉਹੀ ਉਹ ਹੋਇਆ, ਤੈਨੂੰ ਪਤਾ ਮੱਘਰਾ ਕਈ ਵਾਰ ਦੇਣੀ ਇਹ ਚੜਿਆ ਹੁੰਦਾ ਸੈ, ਬੰਦਾ ਉਦਾਸ ਜਾ ਹੁੰਦਾ ਭਾਈ।
ਅੱਛਾ,
ਕੋਈ ਨਾ ਤੂੰ ਮੂੰਹ ਤਾਂ ਸੈੱਟ ਕਰ ਹੀ ਦੇਵੇਂਗਾ, ਮੈਨੂੰ ਪਤਾ ਤੇਰਾ।
ਬਾਕੀ ਆਹ ਸੈ ਸੂਜੇ ਵੀ ਹੀ ਨਹੀਂ ਖਤਮ।
ਤੂੰ ਖਤਮ ਕਾਹਨੂੰ ਆ, ਵਿੱਚੋਂ ਗਵਾ ਦੇ ਕਿਸੇ ਨੂੰ ਮਰਨੇ ਆ।
ਅੱਛਾ ਅੱਛਾ।
ਹੋਰ ਤੂੰ ਚੁੰਗ ਚੰਗ ਲੈ, ਤੈਨੂੰ ਪਤਾ ਤੇਰਾ ਚੁੰਗਿਆ ਤਾਂ ਮੁੜ ਕੇ ਬੁੱਗੇ ਉਹੀ ਨੀ ਹੁੰਦਾ ਹੈਗਾ, ਲੱਫ ਜਾਂਦਾ ਪਲਾਸਟਿਕ ਵਾਂਗੂ ਲਫਾ ਦੇਣਾ ਤੂੰ ਤਾਂ ਭਾਈ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆ ਜਾਓ, ਆ ਜਾਓ, ਤੁਰਿਓ।
ਹੋਰ ਵੇ ਆ ਕੇ ਬਿਠਾ ਬਠੂ ਲੈ ਮਰਨੇ ਕਿਸੇ ਪਾਸੇ ਵਧੀਆ ਧੁੱਪੇ ਤਾਂ ਗੱਲਾਂ ਗੁੱਲਾਂ ਕਰਦੇ ਆ।
ਬਹਾਵਾਂਗੇ, ਗੱਲਾਂ ਤਾਂ ਕਰ ਲਾਂਗੇ।
ਹੋਰ
ਮੇਰਾ ਤਾਂ ਜੀ ਨੀ ਲੱਗਦਾ, ਚੱਲ ਵਧੀਆ ਤੁਸੀਂ ਆ ਗਏ, ਜੀ ਲੱਗ ਜੂਗਾ।
ਮਰਨਾ ਪਹਿਲਾਂ ਜੀ ਨਹੀਂ ਲੱਗਦਾ ਸੀ ਮੇਰਾ ਤਾਂ।
ਹੈਂ, ਇੱਥੇ ਹੀ ਬਹਿ ਜਾਓ ਫਿਰ। ਆਹ
ਨਹੀਂ ਬਹਿ ਜਾ ਬਹਿ ਜਾ ਲੈ। ਹਾਏ ਹਾਏ ਇਹਦੇ ਮਰਨੇ ਮੱਗਰਾ
ਤੁਸੀਂ ਵੀ ਥੱਕ ਗਈਆਂ ਹੋਵੋਗੀਆਂ ਹਨਾ।
ਵੇ ਤੁਰ ਤੁਰ ਕੇ ਥੱਕ ਗਿਆ ਭਾਈ, ਇੱਕ ਤਾਂ ਉਖੜੀਆਂ ਵਾਲੀਆਂ ਨੇ ਤੇ ਟੋਏ ਟੱਪੇ ਜੇ ਬਲਾਈ ਹੋਏ ਪਏ ਆ ਖੇਤਾਂ 'ਚ।
ਤੂੰ ਕਿਹੜਾ ਟਰੈਕਟਰ ਤੇ ਆਈ ਆਂ, ਤੁਰ ਕੇ ਆਈ ਆਂ?
ਮਰਨੇ ਆ ਤੁਰ ਕੇ ਵੀ ਹੁਣ ਟੋਏ ਟੱਪਿਆਂ ਦੇ ਪੈਰ ਵੱਜਦਾ ਗਾ।
ਅੱਛਾ, ਪੈਰ ਵੱਜਦਾ ਹੈ।
ਦੱਸ ਤੇ ਆਈ
ਇਹ ਬੋਲਦੀ ਕਾਹਤੋਂ ਨੀ, ਕੀ ਹੋਇਆ ਇਹਨੂੰ?
ਨਹੀਂ ਬੋਲ ਪਾ ਬੋਲ ਪਾ ਹੁਣ ਕਹਿ ਦੇ ਮਰਨੀ, ਉਹ ਤਾਂ ਘਰੇ ਮੱਗਰ ਮੱਗਰ ਕਰਦੀ ਸੀਗੀ।
ਇਹਦੀ ਉਹਦੇ ਨਾਲ ਲੱਗੀ ਨਹੀਂ ਹੋਈ ਸੀ ਯਾਰੀ।
ਹੋਰ ਵੇ ਤੈਨੂੰ ਬੜਾ ਹੀ ਯਾਦ ਕਰਦੀ ਐ, ਤਾਂ ਦੁਖੀ ਜੇ ਰਹਿਣ ਲੱਗ ਗਈ ਹੁਣ ਭਾਈ।
ਦੁਖੀ ਕਾਹਤੋਂ ਰਹਿੰਦੀ ਹੈ?
ਤੇ ਬਸ ਉਹੀ ਆ ਕਹਿੰਦੀ ਦੇਣ ਨੂੰ ਬਲਾਈ ਕਿਸੇ ਨੇ ਭਾਈ ਹੁਣ ਦਿੱਤੀ ਨਹੀਂ ਹੈਗੀ, ਖਿੜੀ ਹੈ ਨਹੀਂ ਇਹ।
ਅੱਛਾ,
ਹੋਰ ਮਾੜਾ ਮੋਟਾ ਫੇਰ ਹੀ ਬੰਦਾ ਖੁੱਲਦਾ ਖਾਲਦਾ ਹੁੰਦਾ ਹੈਗਾ।
ਹਾਂ, ਗਲਤ ਗੱਲ ਹੈ, ਘੁੱਟੀ ਪਈ ਹੈਗੀ।
ਔਰ ਹੁਣ ਤੂੰ ਲੈ ਲੈ ਤੂੰ ਕਾਲ ਤਾਂ ਖਾਣ ਕੁੱਟੀ ਜਿਹੀ ਪਈ ਹੈ, ਕੋਈ ਨਾ ਤੂੰ ਅੱਜ ਹਸਾ ਹਸਾ ਕੇ ਲੈ ਕੇ ਆ ਸਾਡੀ ਕੁੜੀ ਨੂੰ ਭਾਈ ਮੰਗਰ ਦੇਖਣ।
ਹੈਂ। ਅੱਛਾ,
ਕਹਿੰਦੀ ਜੀ ਨੀ ਲੱਗਦਾ ਮੇਰਾ ਤਾਂ ਮੱਗਰ ਵੀ ਨੀ ਜੀ ਲੱਗਦਾ ਪੁੱਤੀ ਕਹਿੰਦੀ। ਹੋਰ ਮਰਨੀ ਨੇ ਭੈਣੇ ਪੁੱਛਣਾ ਵੀ ਭਰਾਵਾ ਭੈਣ ਨਿਕਲ ਗਿਆ ਮੂੰਹ ਚੋਂ।
ਉਹ ਜੀ ਤਾਂ ਲਾਉਣਾ ਪੈਂਦਾ ਵਾ ਤੈਨੂੰ। ਹਾਂ।
ਮੋਂਦੀ ਪਈ ਆ ਮੈਂ ਤਾਂ ਆਪਦੇ ਘਰ ਵਾਲੇ ਨੂੰ ਦਿੰਦੀ ਦਿੰਦੀ ਪਤਾ ਕੀ ਬੋਲੀ, ਮੱਗਰ ਵਾਲਾ ਸਵਾਦ ਨਹੀਂ ਦਿੰਦਾ ਕਹਿੰਦੀ ਤੂੰ।
ਅੱਛਾ। ਹਾਂ। ਹਾਂ।
ਹਾਏ ਹਾਏ ਇਹਦੇ ਘਰ ਵਾਲਾ ਤਾਂ ਭਾਈ ਕਹਿੰਦਾ ਤੂੰ ਆਹ ਕੀ ਗੱਲ ਕਹਿਤੀ।
ਅੱਛਾ।
ਉੱਥੇ ਨੀ ਝੁੱਡੇ ਪਟਾ ਲੈਣੇ ਸੀ, ਉੱਥੇ ਗੱਲ ਬੋਚ ਲਈ ਚੱਲ ਇਹਨੇ ਭਾਈ ਫੇਰ।
ਹੂੰ।
ਹੋਰ ਵੀ ਤੇਰਾ ਕੀ ਮਤਲਬ ਆ ਹਨਾ ਵੀ ਤੂੰ ਆਇਆ ਆਪਦੇ ਘਰ ਵਾਲੇ ਨੂੰ ਕੋਈ ਵੀ ਜਾਣੀ ਹੈ ਲੈ।
ਹਾਂ ਹਾਂ ਹਾਂ, ਉਹੀ ਤਾਂ ਗੱਲ ਹੈ।
ਹੋਰ ਵੀ ਤੂੰ ਚੱਜ ਦੀ ਗੱਲ ਕਰਿਆ ਕਰ ਮਾੜੀ ਮੋਟੀ। ਹੋਰ
ਇਹ ਤਾਂ ਮੇਰੀ ਗੱਲ ਸੁਣ ਲੈ, ਕਿਸੇ
ਨਿਆਣੀ ਮਾਤਾ ਹਜੇ ਮੱਗਰਾ।
ਦੇ ਨਹੀਂ ਬਣੇ।
ਹੋਰ
ਇਹ ਤਾਂ ਕੁੜੀਆਂ ਨੂੰ ਛੱਡੀ ਜਾਂਦੇ ਆ, ਕਿਸੇ ਨੇ ਉਹਨੂੰ ਫੜ ਲਿਆ, ਉਹ ਛੱਡਤੀ, ਉਹ ਫੜ ਲਈ, ਉਹ ਛੱਡਤੀ।
ਹੋਰ
ਹੈਂ, ਤੂੰ ਕਿਹੜੇ ਬਾਗ ਦੀ ਮੂਲੀ ਐ?
ਤੇ ਹੋਰ ਹੋਰ ਵੇ ਚੱਲ
ਕਿਉਂ ਘੁਣ ਲਾਇਆ ਕੰਜਰ ਦੀਏ? ਆ ਬੀਪੀ ਘਟਣ ਲੱਗ ਜੂ, ਬਲੱਡ ਘਟਣ ਲੱਗ ਜੂਗਾ, ਮਰ ਜਾਏਗੀ।
ਇਹ ਚੱਲ ਕੋਈ ਨੀ, ਮੈਂ ਸਮਝਾਇਆ ਬਥੇਰਾ।
ਸਮਝਾ ਇਹਨੂੰ।
ਹੁਣ ਮੇਰੀ ਗੱਲ ਸੁਣ ਵੀ ਚਾਹ ਪਾਣੀ ਨੀ ਤੂੰ ਬਣਾ ਜਾਂਦਾ ਹੈਗਾ ਇੱਥੇ।
ਆਸ਼ਕੀਆਂ 'ਚ ਕੀ ਰੱਖਿਆ? ਕੁਛ ਨਹੀਂ ਰੱਖਿਆ ਗਾ, ਘਰ ਬਰਬਾਦ ਹੋ ਜੂਗਾ ਤੇਰਾ।
ਬਸ ਲੈ ਲੈ ਦੇਖ ਲੈ ਦੇਖ ਲੈ, ਆਖੇ ਸਮਝਾ ਵੀ ਉਹ ਰਿਹਾਗਾ ਜਿਹਨੂੰ ਆਪ ਨੂੰ ਨਾ ਪਤਾ ਹੋਵੇ।
ਸੌ ਚੂਹਾ ਖਾ ਕੇ ਬਿੱਲੀ ਹੱਥ ਨੂੰ ਚੱਲੀ।
ਹਾਂ ਮਾਰਨੇ ਤੂੰ ਸਾਰਿਆਂ ਤੋਂ ਵੱਧ ਹੱਸ ਕੇ ਤੂੰ ਕਰ ਲੀਆਂ।
ਲੈ, ਉਹ ਮੇਰੀ ਗੱਲ ਸੁਣ ਲੈ ਹੁਣ ਤਾਂ।
ਪਿੰਡ 'ਚ ਜਿਹੜੀ ਨੂੰਹ ਆਉਂਦੀ ਮਰਨ ਨੂੰ ਠੋਕ ਦਿੰਦਾ ਫੜ ਕੇ, ਤੇ ਉਹਨੂੰ ਤੂੰ ਇੱਥੇ ਸਫੈਦੇ ਨਾਲ ਲਿਆ ਕੇ ਕੋਡੀ ਕਰ ਲੈਣਾ ਗਾ ਮਾਰ ਕੇ ਦੋ ਪੋਚੇ ਪੋਚੇ।
ਲੈ ਹੁਣ ਉਹ ਤਾਂ ਜਵਾਨੀ ਵੇਲੇ ਬਥੇਰੇ ਲੁੱਟੇ ਬੁੱਲੇ।
ਹੁਣ ਵੀ ਤੂੰ ਬਥੇਰੇ ਲੁੱਟਦਾ ਵਾ। ਤੇਰਾ ਜਵਾਨੀ ਵੇਲੇ ਤੇਰੀ ਉਹ ਗੱਲ ਨਹੀਂ ਸੀ ਜਿਹੜੀ ਹੁਣ ਹੁੰਦੀ ਜਾਂਦੀ ਤੇਰੀ ਗੱਲ।
ਨਹੀਂ ਕਾਹਨੂੰ, ਓਏ ਨਹੀਂ ਮੈਂ ਕਿਹਾ ਲੈ ਫਿਰ ਮੇਰੀ ਗੱਲ ਹੈ, ਉਦਾਸੀ ਦੂਰ ਕਰ ਦਿੰਦੇ ਇਹਨੂੰ ਪੁੱਛਣਾ।
ਬੇ ਤਾਂ ਆਪ ਹੀ ਲੈ ਕੇ ਆਈ ਹੈ ਮੈਨੂੰ, ਕਹਿੰਦੀ ਦਾਸੀ ਦੂਰ ਕਰਵਾ ਕੇ ਲੈ ਕੇ ਆ। ਮੈਂ ਕਿਹਾ ਕਰ ਜਿਹੜੀ ਦਾਸੀ ਦੂਰ ਕਰੂ ਭਾਈ, ਮੁੜ ਕੇ ਤੂੰ ਦਾਸ ਹੀ ਨਹੀਂ ਹੋਣੀ ਹੈਗੀ।
ਅੱਛਾ, ਉਹ ਹਾਂ, ਉਹ ਮਿਲਿਆ ਨਹੀਂ ਇਹਨੂੰ।
ਉਹੀ ਨਹੀਂ ਮਿਲਿਆ ਇਹਨੂੰ, ਸੰਦ ਨਹੀਂ ਮਿਲਿਆ। ਚਾ ਜੇ ਤਾਂ ਮਿਲ ਜਾਂਦਾ ਤਕੜਾ ਸੰਦ ਫੇਰ ਤਾਂ ਕਿੱਥੇ ਸੀ ਭਾਈ ਮੱਗਰਾ।
ਅੱਛਾ,
ਫੇਰ ਤਾਂ ਤੈਨੂੰ ਪਤਾ ਆਪ ਹੀ ਇਹਨੇ ਹੱਸਣਾ ਬੋਲਣਾ ਸੀਗਾ। ਕੋਈ ਟੱਕਰਿਆ ਨਹੀਂ ਨਾ ਇਹਨੂੰ, ਅਸਲ ਟੱਕਰਿਆ ਨਹੀਂ ਹੈਗਾ ਇਹਨੂੰ।
ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਇਹਨੂੰ ਰਹਿ ਰੂ ਕਰ ਲੈ ਇਹਦੇ ਨਾਲ।
ਵੇ ਅੱਜ ਕੱਲ੍ਹ ਵਾਲੇ ਟੱਕਰੇ ਹੈਗੇ ਜਿਹਨਾਂ ਦਾ ਮਾੜਾ ਜਿਹਾ ਖੜਾ ਨਹੀਂ ਹੁੰਦਾ ਵਾਸਤਾ ਨਹੀਂ, ਘੰਟਾ ਘੰਟਾ ਹਿਲਾਈ ਚੱਲੋ ਮੁੜ ਕੇ ਭਾਈ।
ਹਾਂ ਹਾਂ, ਉਹ ਕਿ ਨਸ਼ੇ ਨੁਸ਼ੇ ਬਾਹਲੇ ਕਰਦੇ ਆ ਨਾ ਅੱਜ ਕੱਲ੍ਹ।
ਵੇ ਨਸ਼ੇ ਬਲਾਈਆਂ ਪਹਿਲਾਂ ਵਾਲੀ ਗੱਲਾਂ ਨਹੀਂ ਰਹੀਆਂ ਮੱਗਰਾ ਹੁਣ।
ਹੈਂ, ਹੁਣ ਤਾਂ ਚਿੱਟੇ ਚੁੱਟੇ ਤੇ,
ਪਹਿਲਾਂ ਅਗਲਾ ਤਸੱਲੀਆਂ ਕਰਾ ਦਿੰਦਾ ਸੀਗਾ, ਹੁਣ ਤਾਂ ਤੈਨੂੰ ਪਤਾ ਹੀ ਹੈ ਚਿੱਟਿਆਂ ਨੇ ਲੈ ਲਈ ਭਾਈ ਦੁਨੀਆ ਤਾਂ।
ਕੋਈ ਚਿੱਟੇ ਚੁੱਟੇ ਤੇ ਲੱਗੇ ਪਏ ਐ ਹੁਣ। ਹੈਂ, ਚਿੱਟਿਆਂ ਨਾਲ ਕੁਛ ਹੁੰਦਾ ਨਹੀਂ।
ਅੱਜ ਕੱਲ੍ਹ ਦੇ ਮੁੰਡਿਆਂ 'ਚ ਕੁਛ ਨਹੀਂ ਹੈਗਾ ਗਾ।
ਹੋਰ ਆ ਕੁਛ ਨਹੀਂ ਅੱਜ ਕੱਲ੍ਹ ਦੇ ਮੁੰਡਿਆਂ 'ਚ।
ਹੁੰਦੀ ਨਹੀਂ।
ਤੇ ਮੈਨੂੰ ਪਤਾ ਹੀ ਹੈ ਮੱਗਰਾ।
ਤੈਨੂੰ ਉਹ ਛੱਡਦਾ ਨਹੀਂ ਹੈ, ਫਲਾਣੇ ਨੂੰ ਛੱਡ ਗਿਆ, ਧਮਕੇ ਨੂੰ ਛੱਡ ਗਿਆ ਹੈ।
ਹਾਂ
ਚੱਲ ਮੇਰੀ ਗੱਲ ਸੁਣ, ਤੂੰ ਇਹਨੂੰ ਪੁੱਛ।
ਵੀ ਇਹਨੂੰ ਕੀ ਪੁੱਛਣਾ, ਇਹ ਤਾਂ ਮੰਨੀ ਮਨਾਈ ਆ।
ਅੱਛਾ, ਤਿਆਰ ਆ ਜਮਾ?
ਤੇ ਤਿਆਰ ਮਰਨਾ, ਮੇਰੀ ਬਾਂਹ ਨਾ ਤੋੜਦੀ।
ਉਹ ਨਹੀਂ, ਮੈਂ ਕਹਿੰਦੀ ਇੰਨਾ ਵਜਨ ਮੇਰੇ 'ਚ ਕਿੱਥੇ ਹੈਗਾ।
ਮਰਨਾ ਮੈਨੂੰ ਪਤਾ ਹੀ ਹੈ ਤੇਰੇ 'ਚ ਵਜਨ ਹੈਗਾ ਕਿ ਨਹੀਂ ਹੈਗਾ, ਬਥੇਰੇ ਵਾਰ ਤੂੰ ਮੇਰੇ ਉੱਤੇ ਚੜਿਆ, ਕੋਈ ਨਾ ਬੱਸ ਕਰਿਆ ਕਰ।
ਕੋਈ ਨਹੀਂ, ਉਹ ਨਹੀਂ, ਉਹ ਹੀ ਕੰਜਰ ਦੀ ਕਹੀ ਜਾਂਦੀ ਐ।
ਡੰਡਾ ਦੇ ਦੂੰਗੀ ਮੇਰੇ ਕੋਲ ਸਲਾਹ ਦੇ ਦੇ।
ਮੜੀ ਪੁੱਛ ਇਹਨੂੰ, ਫਿਰ ਮੈਂ ਦੇਖਦਾ ਕਰਦਾ ਲੋਟ ਇਹਨੂੰ।
ਕੁਛ ਨਹੀਂ ਆਪਾਂ ਉਹਦੇ ਕੰਮ ਧੰਦਾ ਕਰ ਵੇ ਸੌਤੀਆਂ ਤੋਂ ਨਹੀਂ ਕਰਨਾ ਹੁੰਦੀ ਮਰਨਾ ਵੰਡ ਚ ਹੀ ਬੜਾ ਰਹਿੰਦਾ ਹੈਗਾ 24 ਘੰਟੇ। ਨਹੀਂ ਹਾਂ, ਹੁਣ ਤੇ ਮੈਨੂੰ ਦੱਸ ਤੂੰ ਮੂੰਹ ਕਾਹਤੋਂ ਲਮਕਾਇਆ?
ਨਹੀਂ ਆਈ ਤਾਂ ਮੈਂ ਦੇ ਨਹੀਂ ਕਿਸੇ ਨੂੰ। ਤੇ ਹੁਣ ਦੂਜਾ ਖਸਮ ਮੇਰਾ ਫੋਨ ਕਰੀ ਜਾਂਦਾ ਮੈਨੂੰ। ਹੋਰ
ਹੈ ਲੰਡਰ, ਹੁਣ ਪਹਿਲਾਂ ਇੱਕ ਨੂੰ ਦੇ ਜਾ, ਫਿਰ ਕੋਈ ਨਾ ਦੂਜੇ ਨੂੰ ਦੇ ਲਈ। ਹੋਰ ਕੋਈ ਨਾ ਦੇਣੀ ਤਾਂ ਮੈਨੂੰ ਵੀ ਪਤਾ ਤੇਰੇ ਸਵੇਰ ਦੀ ਤੇ ਤੇਰੇ ਰਾਤ ਦੀ ਤੇ ਤੇਰੇ ਕਿਹਨਾਂ ਲਹੋ ਹੋਈ ਜਾਂਦੇ, ਤੇਰੇ ਵੰਡ ਚ ਆਇਆ ਜਾਂ ਆਇਆ ਜੇ ਹੋ ਜਾਂਦਾ ਤੇਰੇ ਵੰਡ ਚ ਆਇਆ ਕਰੀ ਜਾਂਦੀ ਹੈ।
ਨਹੀਂ, ਉਹਨੂੰ ਦੇਣੀ ਆ ਮੈਂ।
ਤੂੰ ਦੇਣੀ ਆ ਤੂੰ ਤਾਂ ਹੀ ਉਹ ਕਰੀ ਨੇ ਮਰਨੀ ਮੱਗਰ ਨੂੰ ਦੇ ਕੇ ਦੇਖ, ਹੋਰ ਉਹਨੂੰ ਤੇ ਕੀ ਰੱਖਿਆ ਗਾ।
ਨਹੀਂ, ਇਹਨੂੰ ਤਾਂ ਮੈਂ ਪਹਿਲਾਂ ਵੀ ਦਿੱਤੀ ਸੀ, ਮੇਰੀ ਵੱਖੀ ਚੜਾਤੀ ਸੀ ਇਹਨੇ ਤਾਂ।
ਮਰਨੀ ਕੋਈ ਵੱਖੀ ਚੜਾਤੀ ਸੀ, ਕੁਛ ਨਹੀਂ ਹੁੰਦਾ, ਫੇਰ ਤੂੰ ਹੱਸਣ ਖੇਡਣ ਲੱਗ ਜਾਏਂਗੀ। ਕੋਈ ਨਾ ਉੱਧਰ ਵੀ ਦੇ ਆਈ, ਉਧਰ ਦੇਣੀ ਦੇਣੀ ਹੈ, ਇੱਧਰ ਦੇ ਕੇ ਦੇਖ ਲੈ ਮਰਨੀ ਹੈ, ਆਪਣੇ ਕੰਮ ਧੰਦੇ ਆ ਜਾ ਕਰੂਗਾ ਨਪੁੱਤਾ।
ਨਹੀਂ, ਦੇ ਤਾਂ ਮੈਂ ਦਊਂਗੀ। ਹੁਣ ਉਹ ਕਹੀ ਜਾਂਦਾ ਮੈਂ ਅੱਡੇ ਤੇ ਖੜਾਂਗਾ।
ਅੱਡੇ ਤੇ ਖੜਾ ਕੋਈ ਨਾ ਕੋਈ ਖੜਾ ਰਹੇ, ਖੜੇ ਲਾਣੇ ਤੇ ਸੋਟਾ ਮਾਰ, ਹੋਰ ਕਿੱਡੀ ਕੁ ਗੱਲ ਆ, ਕੁਛ ਨਹੀਂ ਹੁੰਦਾ।
ਉਹ ਭੈਣੇ, ਸੂਟ ਸਵਾਉਣਾ ਮੈਂ ਉਹ ਤੋਂ, ਪੈਸੇ ਲੈਣੇ ਆ।
ਮੰਨੇ ਸੂਟ ਤਾਂ ਮੈਂ ਵੀ ਸਮਾਉਣਾ ਗਾ, ਮੈਂ ਵੀ ਸਮਾਉਂਗੀ, ਕੋਈ ਨਾ ਮੈਨੂੰ ਫੜਾ ਜੀ, ਮੈਂ ਆਪਦਾ ਸੂਟ ਵੀ ਸਿਉਣਾ ਹੀ ਹੈਗਾ, ਤੂੰ ਮੈਨੂੰ ਫੜਾ ਜੀ ਚੰਗਾ ਸੂਟ, ਕੁਛ ਨਹੀਂ ਹੁੰਦਾ ਹੈਗਾ, ਤੂੰ ਜਾ ਉਧਰ ਜਾਇਆ ਕੋਈ ਨਾ ਮੱਗਰ ਕੋਲੇ ਪੁੱਛ ਲੈ ਕੀ ਕਰਦਾ ਗਾ।
ਇਹਦੇ ਕੋਲ ਕੱਢਣ ਨੂੰ ਨਹੀਂ, ਪਾਉਣ ਨੂੰ ਨਹੀਂ ਕੁਛ।
ਕਿਉਂ ਨਹੀਂ ਮਰਨੇ, ਉਹ ਤੇ ਤੈਨੂੰ 2000 ਰੁਪਇਆ ਦਿੱਤਾ ਐਨ ਮੌਕੇ ਤੇ ਮੱਗਰ ਨੇ। ਬੇ ਮੱਗਰਾ ਉਰੇ ਆਵੇ, ਮੇਰੀ ਗੱਲ ਤਾਂ ਸੁਣ ਵੇ।
ਹਾਂ, ਉਹ ਬਾਹਲੀ ਟਾਈਮ ਜਾਂ ਲਾਤਾ।
ਮਰਨਾ ਕਹਿੰਦਾ ਬਾਈ ਟਾਈਮ ਨਾਲ, ਤੂੰ ਉਧਰ ਦੱਸ ਕੀ ਬਲੇਵੇਂ ਲੈਣ ਗਿਆ ਸੀਗਾ ਮਰਨਿਆ।
ਮੈਂ ਤਾਂ ਕਿਆਰਾ ਦੇਖਣ ਗਿਆ ਸੀ।
ਮਰਨਾ ਕਹਿੰਦਾ ਕਿਆਰਾ ਦੇਖਣ ਗਿਆ ਸੀ, ਇੱਧਰ ਇੰਨੇ ਸੋਹਣੀਆਂ ਬੈਠੀਆਂ ਤੇਰੇ ਕੋਲ ਆਈਆਂ ਹਨਾ ਕੁੜੀਆਂ, ਤੇ ਮਰਨੇ ਤੂੰ ਕਿਆਰੇ ਚ ਕੀ ਵੰਡ ਦਿੰਦਾ ਫਿਰਦਾ ਗਾ।
ਹਾਂ, ਉਹ ਮੇਰੀ ਗੱਲ ਸੁਣ ਲੈ
ਫੇਰ ਨਾ ਤੂੰ ਕਹਿ ਦੇਣਾ ਬੋਲਦੀ ਆ, ਮਰਨੇ ਮੈਂ ਬੋਲਦੀ ਨਹੀਂ ਹੈਗੀ, ਮੈਂ ਸੱਚ ਬੋਲਦੀ ਆ। ਮਰਨਾ ਹੋ ਉੱਧਰ ਬੜਿਆ ਫਿਰਦਾ ਕੋਡਾ ਹੋਇਆ, ਦੱਸ ਉੱਥੇ ਕੀ ਕਰਦਾ ਗਾ, ਐਡੀ ਦੂਰੋਂ ਇਹ ਵੰਡ ਦੇਣ ਆਈ ਆ ਤੈਨੂੰ।
ਉਹ ਮੇਰੀ ਗੱਲ ਸੁਣ, ਜੇ ਪਾਣੀ ਕਿਸੇ ਦੇ, ਮੇਰੀ ਗੱਲ ਸੁਣ ਲੈ, ਜੇ ਪਾਣੀ ਪੈ ਗਿਆ ਕਿਸੇ ਦੇ ਜੱਬ ਪੈ ਜੂ ਕਿਸੇ ਨਾਲ।
ਹੁਣ ਕਹਿੰਦਾ ਪਾਣੀ ਪੈ ਗਿਆ, ਕੋਈ ਨਾ ਪਹਿਲਾਂ ਤੂੰ ਹੱਥ ਪਾਣੀ ਕੱਢ ਲੈ ਤੇ ਇਹਨੂੰ ਲੈ ਜਾ ਕੁੜੀ ਨੂੰ। ਮੇਰੀ ਗੱਲ ਸੁਣ, ਸੂਟ ਮੰਗਦੀ ਆ ਲੜੇ, ਮੰਨ ਲਾ ਤੇਰਾ ਡੰਗ ਸਾਰ ਦੂਗੀ ਲੜੇ, ਚੱਲ ਸੂਟ ਸੱਟ ਦਵਾ ਦੀ,
ਓਏ ਸੂਟ ਤਾਂ ਜਿੰਨੇ ਮਰਜੀ, ਸੂਟ ਸਾਟ ਤਾਂ ਜਿੰਨੇ ਮਰਜੀ ਲੈ ਲੇ, ਕੀ ਜਵਾਬ ਹੈ ਇਹਨੂੰ?
ਮੈਨੂੰ ਪਤਾ ਹੀ ਹੈ।
ਕਿਹੜਾ ਪਾਊਗੀ ਐ ਪੁੱਛ।
ਪੁੱਛ ਲੈ ਪੁੱਛਦਾ ਕਿਹੜਾ ਪਾ
ਨਹੀਂ, ਉਹ ਨਹੀਂ ਚੱਲੇ ਫੈਂਡੀ ਸਿਲਕ ਦੇ।
ਕਿਹੜੀ
ਫੈਂਡ ਵੀ ਕਿਹੜੇ ਚੱਲੇ ਨੇ ਭਰਾਵਾ, ਕਿਹੜੇ ਚੱਲੇ ਨੇ ਮੈਨੂੰ ਨਹੀਂ ਕਹਿਣਾ ਹੁੰਦਾ, ਫੈਂਡੀ ਸਿਲਕ ਦੇ ਚੱਲੇ ਨੇ, ਉਹ ਮੰਗਦੀ ਆ।
ਫੈਂਡੀ ਫੈਂਟਣੀ ਪਊ ਫਿਰ ਤਾਂ ਇਹ।
ਹਾਂ ਫੈਂਡੀ ਸਿਲਕ ਦੇ ਪਾਉਣ ਵਾਸਤੇ ਸੂਟ ਤੈਨੂੰ ਫੈਂਟਣੀ ਪਊ, ਮਰਵਾਉਣੀ ਪਊਗੀ ਆਪਦੇ ਫਾਇਦੇ ਨਾਲ ਲੱਗ ਕੇ। ਵੀ ਮੈਂ ਕਹਿੰਦੀ ਮੈਂ ਬਾਹਲੀਆਂ ਗੱਲਾਂ ਮਾਰਦੀ ਸੋਹਣੀ ਨਹੀਂ ਲੱਗਦੀ, ਤੁਸੀਂ ਜਾ ਕੇ ਕੰਮ ਸ਼ੁਰੂ ਕਰੋ ਆਪਦਾ।
ਹਾਂ,
ਹੋਰ
ਤੂੰ ਨਿਗਾਹ ਰੱਖੀ ਇੱਥੇ ਕੋਈ ਆ ਨਾ ਜਾਵੇ ਜਵਾਕ।
ਚੱਲ ਵੇ।
ਕੋਈ ਨਾ ਕੋਈ ਨਾ, ਚਲਾ ਲਓ ਚਲਾ ਲਓ ਕੰਮ ਚਲਾ ਲਓ।
ਆ ਜਾ
ਆਹੋ ਲੈਣ ਦੇਣ ਦਾ ਕੰਮ ਤਾਂ ਭਾਈ ਵਧੀਆ ਗਾ, ਇਹੋ ਜਿਹਾ ਕੰਮ ਤਾਂ ਵਧੀਆ ਚੱਲਦਾ ਰਹੇ, ਕੜੱਚ ਗੁੱਲਾ
ਵੇ ਤੇਰਾ ਗੋਡਾ ਸਹੀ ਨਹੀਂ ਹੋਇਆ ਹਜੇ?
ਨਾ।
ਠਾ ਕਰ ਦੋ। ਹੋਰ ਲੈ ਮੈਂ ਤਾਂ ਫੋਨ ਦੇਖਦੀ ਆ, ਬਲੂ ਫਿਲਮਾਂ ਦੇਖਦੀ ਆ ਮੈਂ ਤਾਂ 10 ਮਿੰਟ, ਇਹ ਆਪੇ ਕਰੇ ਆਉਣਗੇ ਕੰਮ।
ਹਾਏ ਵੇ ਮਾਰਤੀ ਵੇ ਆ।
ਬਲਾਈ ਫੋਨ ਆਈ ਜਾਂਦੇ ਮੇਰੇ ਕੋਲ ਤਾਂ। ਮਾਰਨੀ ਦੇਖ ਕਿਵੇਂ ਆਵਾਜ਼ਾਂ ਕੱਢਦੀ ਐ,
ਮਰਨਿਆ ਖੜ ਜਾ, ਨਾਲਾ ਤਾਂ ਖੋਲ ਲੈਣ ਦੇ।
ਜਿਵੇਂ ਮੀਆਂ ਖਲੀਫਾ ਨਾਲ ਕੰਮ ਕੀਤਾ ਹੁੰਦਾ ਗਾ।
ਮਰਨਾ ਹਲਕਿਆ ਪਿਆ ਵੇ, ਕਿੰਨੇ ਕੁ ਦਿਨ ਹੋ ਗਏ?
ਉਹ ਕਿੰਨੇ ਦਿਨ ਹੋ ਗਏ ਕੰਜ ਦੀ ਕਰੇ ਨੂੰ।
ਲੈ ਮਰਨੇ ਕੀ ਲੱਛਣ ਕਰਦਾ ਕਿੰਨੇ ਦਿਨ ਹੋ ਗਏ।
ਹਾਏ ਵੇ ਮਰਨਿਆ, ਵੱਖੀਆਂ ਦੱਬਤੀਆਂ ਮੇਰੀਆਂ।
ਲੈ ਲੈ ਨਹੀਂ ਪੂਰੀ ਏ।
ਇਹ ਲੈਂਦੀ ਆ ਨਜ਼ਾਰੇ ਤਾਂ। ਹੁਣ ਮਰਨੀ ਦੂਜੇ ਨੂੰ ਦੇਣ ਵਗ ਜੂਗੀ। ਦੇ ਦੇ ਕੇ ਪਤਾ ਨਹੀਂ ਇਹਨਾਂ ਨੇ ਕੀ ਕਰਨਾ ਗਾ। ਕੋਈ ਨਹੀਂ ਦਿੰਦਾ ਇੰਨੀ ਤਾਂ ਜਿੰਨੀ ਇਹ ਦਿੰਦੀ ਹੈ ਨਪੁੱਤੀ।
ਹਾਏ ਵੇ, ਤੂੰ ਤਾਂ ਮੇਰੀ ਵੱਖੀ ਪਾੜਤੀ ਮਰਨਿਆ।
ਨਹੀਂ ਆ ਜਾਓ ਆ ਜਾਓ ਬਸ ਭਾਈ, ਕੋਈ ਆ ਜਾਊਗਾ। ਹੋਰ ਮਰਨੀ ਨੀ ਕਿਵੇਂ ਹੱਥ ਚਲਾਈ ਹੋਣੀ ਬਲਾਈ, ਮੈਨੂੰ ਲੱਗਦਾ ਸਵਾਦ ਤੈਨੂੰ ਵਾਲੇ।
ਭੈਣੇ ਇਹਨੇ ਤਾਂ ਦੇਣ ਜੋਗੀ ਮੈਨੂੰ ਛੱਡਿਆ ਹੀ ਨਹੀਂ, ਇਹਨੇ ਤਾਂ ਮਰਨੇ ਨੇ ਮੇਰੀ ਵੱਖੀ ਪਾੜਤੀ।
ਮਰਨਾ ਤੂੰ ਤੂੰ ਬਣ ਵਾਲਾ, ਤੂੰ ਵੀ ਆ ਜਾ ਹੁਣ। ਕਿਵੇਂ ਕਰੀ ਜਾਂਦਾ ਮਰਨਾ ਤੇ ਹੁਣ ਵੇ ਹੁਣ ਤਾਂ ਚੱਜ ਨਾਲ ਤੁਰ ਪਾ।
ਉਹ ਮੇਰੀ ਗੱਲ ਸੁਣ, ਮੇਰੇ ਤਾਂ ਕਹਿੰਦੀ ਲੱਤ ਹੀ ਮੁੜ ਗਈ।
ਕਿਉਂ ਵੇ?
ਪਤਾ ਨਹੀਂ ਮਰੋੜ ਆ ਗਈ ਹੱਲ।
ਦੇਣ ਤੂੰ ਗਿਆ ਸੀ ਕਿ ਇਹ ਦੇਣ ਗਈ ਸੀ? ਮੈਨੂੰ ਆ ਦੱਸ ਪਹਿਲਾਂ ਤਾਂ।
ਓਏ ਕੰਜਰ ਦੀ ਇਹ ਬਾਲ ਖਾ ਗਈ ਲੱਤ।
ਮਰਨਾ ਕਹਿੰਦਾ ਵਾਲ ਖਾ ਗਈ ਲੱਤ।
ਹੈਂ,
ਤੇਰੀ ਦੱਸ ਕਾਰ ਨਾ ਖਾ ਗਈ ਲੱਤ, ਚੱਕ ਕੇ ਤੂੰ ਇਹਦੀ ਲੈ ਲੈਂਦਾ।
ਉਹ ਬਥੇਰਾ ਕਰਿਆ ਇਹ ਜਾਂ ਕੁਛ, ਤੈਨੂੰ ਪੁੱਛ ਤਾਂ ਲੈ ਇਹਨੂੰ।
ਮੈਨੂੰ ਪਤਾ ਹੀ ਆ।
ਲੈ
ਨਹੀਂ ਕਿਹੜੇ ਕਿਹੜੇ ਸਟੈਪ ਕਰੇ ਸੀ ਫਿਰ ਇਹਨੇ ਮਰਨੇ ਨੇ।
ਭੈਣੇ ਪਹਿਲਾਂ ਤਾਂ ਮੇਰੇ ਸਪੋਰਟ ਕਰੀ ਰੱਖਿਆ, ਫਿਰ ਮਰਨੇ ਨੇ ਲੱਤਾਂ ਚਕਾ ਲਈਆਂ, ਸਾਰਾ ਸੂਟ ਲਵੇੜਤਾ ਮੇਰਾ ਥੱਲੇ ਪਾ ਕੇ ਮੈਨੂੰ।
ਨਹੀਂ ਵਾਹ,
ਮੇਰੀ ਤਾਂ ਢੂਈ ਛਿੱਲੀ ਗਈ ਥੱਲੇ ਪਾ ਕੇ।
ਉਹ ਮਾਲਸ਼ ਕਰਾ ਲਈ,
ਨਹੀਂ ਵਾਹ,
ਵੇ ਮਰਨੇ ਮਾਰਚ ਮੈਂ ਕੀ ਤੋਂ ਕਰਵਾਉਂਗੀ?
ਮਾਰਨਾ ਇਹ ਤਾਂ। ਵੇ ਤੇਲ ਹੈਗਾ ਸੀ ਕਿ ਕੀ ਕਰਿਆ ਵੇ?
ਤੇਲ ਤਾਂ ਕੋਠੇ 'ਚ ਪਿਆਗਾ, ਜੇ ਲਵਾ ਲੂਗੀ ਪੁੱਛ ਲੈ।
ਨਹੀਂ ਭੈਣੇ, ਇਹਨੇ ਤਾਂ ਸੁੱਕਾ ਹੀ ਪਾਤਾ ਮੇਰੇ ਤੇ ਮੇਰੀ ਤਾਂ ਸਾਰੀ ਛਿੱਲੀ ਗਈ।
ਵੇ ਵੇ ਇਹਦਾ ਜਾਣਾ ਕੁਛ ਨੀ ਗਾ ਮਰਨੇ, ਤੇਰਾ ਸਿੱਲਿਆ ਜਾਊਗਾ ਮੁੜ ਕੇ ਮੈਂ ਵੀ ਜਾਊਂਗੀ ਕੰਮ ਤੋਂ, ਤੈਨੂੰ ਪਤਾ ਹੀ ਹੈ ਮੇਰਾ।
ਬਾਕੀ ਸਿਰੇ ਆਏ ਨਾ, ਪੁੱਛ ਲੈ ਇਹਨੂੰ ਤੂੰ ਹੁਣ ਵੀ
ਇਹਨੇ ਤਾਂ ਪੁੱਛਿਆ ਹੀ ਹੋਇਆ, ਇਹ ਤਾਂ ਕੀ ਕਹਿੰਦੀ ਬਸ, ਇਹ ਤਾਂ ਕਹਿੰਦੀ ਮੈਂ ਤਾਂ ਲੋਟ ਆ ਬਾਗੋ ਬਾਗ ਹੈ ਤਾਂ ਕਹਿੰਦੀ ਮੈਂ ਹੁਣ ਤਾਂ ਹੁਣ ਹੱਸ ਦੇਖ ਲੈ, ਹੁਣ ਦੇਖ, ਹੁਣ ਸਮਾਈਲ ਚੈੱਕ ਕਰ ਕੁੜੀ ਦੇ ਮੂੰਹ ਤੇ ਤੂੰ ਮੱਗਰ ਸਮਾਈਲ ਆਉਂਦੀ ਆ ਨਾ।
ਆ ਜਾ ਕਰੂਗੀ। ਅੱਛਾ ਬਾਗੋ ਬਾਗ, ਹਾਂ ਉਹੀ ਤਾਂ ਗੱਲ ਹੈ, ਸਮੈਲ ਤਾਂ ਆਊਗੀ, ਆਵੇ ਕਿਵੇਂ ਨਾ।
ਹੋਰ ਸਮਾਈਲ ਪਰਨੇ ਸਮਾਈਲ ਪੂਰੀ ਆਉਂਦੀ ਆ।
ਫੇਰ ਊਂ ਹੀ ਉਦਾਸ ਹੋ ਰਹੀ ਸੀ ਕੰਮ ਬਿਨਾਂ ਹੈਂ, ਕੰਮ ਨਿਕਲ ਗਿਆ ਹੁਣ ਕਦੇ ਖਿੜੀ ਫਿਰਦੀ ਹੈਗੀ।
ਸਹੀ ਗੱਲ ਆ। ਕੋਈ ਨਾ ਕੋਈ ਨਾ ਮਰਨੇ, ਪੂਰੀ ਖਿੜ ਗਈ ਹੁਣ ਤਾਂ, ਸਮਾਈਲ ਵੀ ਪੂਰੀ ਆਊਗੀ ਹੁਣ ਤਾਂ, ਸਾਰਾ ਕੁਝ ਵਧੀਆ ਆਇਆ ਕਰੂ ਇਹ ਤਾਂ।
ਅੱਛਾ ਉਹ ਕੁਛ ਨਹੀਂ ਹੁੰਦਾ, ਨਜ਼ਾਰੇ ਤਾਂ ਲੈਣ ਦੇ, ਫਿਰ ਕੀ ਹੁੰਦਾ।
ਹਾਂ ਇਹ ਇਹੋ ਜਿਹੇ ਨਜ਼ਾਰੇ ਮੱਗਰ ਕਦੋਂ ਮਿਲਣੇ ਆ?
ਉਹੀ ਤਾਂ ਗੱਲ ਹੈ, ਜ਼ਿੰਦਗੀ ਦਾ ਕੀ ਪਤਾ ਕਿਹੜੇ ਵੇਲੇ ਮੁੱਕ ਜੇ।
ਮਰਨੇ ਆਹੀ ਹਾਂ, ਤੈਨੂੰ ਪਤਾ ਹੁਣ ਜਿੰਨਾ ਟਾਈਮ 30 ਸਾਲ ਦੀ ਨੀ ਹੁੰਦੀ, ਉਨਾ ਟਾਈਮ ਨਜ਼ਾਰੇ ਆ ਭਾਈ।
ਹੂੰ
ਜਿਉਂ ਹੋ ਗਈ ਉਮਰ ਮਗਰ ਕੋਈ ਜਾਤ ਨਹੀਂ ਪੁੱਛਦਾ ਅਗਲਾ ਉਹਨਾਂ ਕੀ ਇਹਨਾਂ ਦੀ ਮਾਰਨੀ ਆ ਭਾਈ।
ਉਹੀ ਤਾਂ ਗੱਲ ਹੈ, ਤੈਨੂੰ ਪਤਾ ਤਾਂ ਹੈਗਾ।
ਹੁਣ ਤਾਂ ਰੱਬ ਨੇ ਕਾਹਦੇ ਵਾਸਤੇ ਲਾਈ ਆ ਮੱਗਰ? ਇਹ ਮਰਵਾਉਣ ਵਾਸਤੇ ਲਵਾਈ ਆ ਭਾਈ ਰੱਬ ਨੇ। ਹੁਣ ਮਰਵਾਈ ਚੱਲੋ, ਮੈਂ ਤਾਂ ਦਿਨ ਰਾਤ ਮਰਵਾਉਣੀ ਐਵੇਂ ਬੁੜੀਆਂ ਕੋਈ ਗੱਲ ਤੇ ਰਹਿੰਦੀ ਨਾ ਨੂੰ ਮਰਵਾਓ, ਦੋ ਨੇ ਮਰਵਾਓ।
ਉਹ ਤੈਨੂੰ ਵਾਹਵਾ ਜਾਣਦੇ ਆ ਤੇਰੇ ਘਰ ਵਾਲਾ ਦਿਨ ਰਾਤ।
ਮੇਰਾ ਕੀ ਕਹਿੰਦਾ ਵੀ ਮੈਂ ਤਾਂ ਰਾਤ ਨੂੰ ਵੀ ਜਾ ਕੇ ਦੇ ਆਉਣੀ ਨੇ। ਮੈਂ ਤਾਂ ਫੋਨ ਕਰ ਦਿੰਦੀ ਹੁੰਦੀ ਹਾਂ। ਜੇ ਫੋਨ ਆਇਆ ਸੀਗਾ 5000 ਮੰਗ ਕਹਿੰਦੇ ਨੇ 5000 ਦੇ ਦਾਂਗੇ।
ਅੱਛਾ
ਉਹ ਤਾਂ ਕਹਿੰਦਾ ਕੋਈ ਨਾ, ਜੇ 6 ਦਿੰਦੇ ਤਾਂ 6 ਲਿਆਈ।
ਅੱਛਾ
ਮੈਂ ਕਹਿੰਦਾ ਚੱਲ 5 ਵਾਲਾ ਗਾ, 5 ਹੀ ਲੈ ਕੇ।
ਅੱਛਾ, ਇਹੋ ਜਿਹਾ
ਉਹ ਤਾਂ ਪੂਰਾ, ਉਹ ਤਾਂ ਕਹਿੰਦਾ ਚੱਲ ਮੈਂ ਨਹੀਂ ਲੈਂਦਾ ਤੇਰੀ, ਤੂੰ ਬਾਹਰ ਹੀ ਦਿਆ। ਕਹਿੰਦਾ ਚੱਲ ਕੋਈ ਨਾ।
ਫਿਰ ਤਾਂ ਕਮਾਈ ਖਾਂਦਾ ਕੰਜਰ ਦੀ ਇਹ।
ਉਹ ਤਾਂ ਕਹਿੰਦਾ ਮੈਂ ਹੱਥ ਨਾਲ ਹੀ ਸਾਰ ਲੂੰ।
ਅੱਛਾ ਹਾਂ,
ਕਮਾਈ ਕਾਹਦੀ ਮੱਕਰਾ, ਵਾਧੂ ਪੈਸਾ ਇਹਦੇ, ਤੂੰ ਵੀ ਚਲਾ ਲਾ ਕੰਮ ਤੇਲ ਪੱਲੀ ਦਾ ਕੋਈ ਨਾ।
ਉਹ ਮੈਂ ਕੀ ਕਰਨਾ ਕੰਜਰ ਦੀ, ਮੈਂ ਤਾਂ ਹੁਣ ਹੈਗੇ ਤਾਂ ਹੈਗੇ ਤੁਸੀਂ।
ਮਰਨੇ ਚਲਾ ਲਾ, ਪੈਸਾ ਹੀ ਪੈਸਾ ਇਹਦੇ ਚ।
ਲੈ ਮੈਂ ਤਾਂ ਹੁਣ ਲੈਣ ਵਾਲੇ ਚੋਂ ਦੇਣ ਵਾਲੇ ਥੋੜ੍ਹੀਆਂ ਕੰਜਰ ਦੀ।
ਹੋਰ ਹੁਣ ਤੈਨੂੰ ਪਤਾ ਅਗਲਾ ਸਾਡੀ ਕਿਹੜਾ ਅਗਲਾ ਮੂੰਹ ਮਾਰਦਾ ਭਾਈ ਮੂਹਰਲੀ, ਅਗਲਾ ਗੋਲ ਗੁੰਡ ਦਾ ਸਵਾਦ ਭਾਲਦਾ ਮੱਗਰ।
ਹਾਂ ਅੱਛਾ,
ਤੈਨੂੰ ਪਤਾ ਉਹ ਮਰਵਾਇਆ ਕਰ ਮਰਨੇ, ਵਾਧੂ ਪੈਸਾ ਇਹਦੇ ਚ।
ਓਏ ਫੋਨ ਆ ਕਦੇ ਮਰਵਾ ਦੀ ਮੈਨੂੰ ਤੂੰ।
ਮਰਨਾ ਕਿਧਰੇ ਨਹੀਂ ਮਰਦਾ ਤੂੰ, ਮੈਂ ਤਾਂ ਚੰਗੀ ਰਾਏ ਦਿੰਦੀ ਆ ਭਾਈ ਮੱਗਰ, ਬਾਕੀ ਤੇਰੀ ਮਰਜ਼ੀ ਆ।
ਚੰਗਾ ਮੇਰੀ ਗੱਲ ਸੁਣ, ਮੈਂ ਕਿਆਰਾ ਦੇਖਿਆ ਵਾ ਹੁਣ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਚਾਹ ਚੂਹ ਦਾ ਕੋਈ ਜੁਗਾੜ ਲਾਉਣਾ।
ਮਰਨਾ ਕਹਿੰਦਾ ਕਿਆਰਾ ਦੇਖਿਆ ਜੁਗਾੜ ਤਾਂ ਤੂੰ ਲਾਉਂਦਾ ਹੀ ਨਹੀਂ ਹੈਗਾ, ਚਾਹ ਬਿਨਾਂ ਭੁੱਖੀ ਮਾਰਤੀ। ਮੈਂ ਤਾਂ ਐਡੀ ਦੂਰ ਤੇਰਾ ਡੰਗ ਸਾਰਨ ਆਈ ਸੀ, ਪਰ ਨਾ ਭੈਣੇ ਚਾਹ ਨਹੀਂ ਪਿਆਉਂਦਾ। ਹੋਰ ਤਾਂ ਗੱਲਾਂ ਦੀ ਗੱਲ ਆ ਨਹੀਂ, ਹੋਰ ਨਹੀਂ ਲੈਣਾ ਕੋਈ ਨਾ, ਤੂੰ ਆਪਾ ਕਰ, ਮੈਂ ਤੈਨੂੰ ਦੇਣ ਵਾਲਾ ਵੀ ਬਣਾ ਦੂੰਗੀ, ਤੇਲ ਪੱਲੀ ਦਾ ਕੰਮ ਚਲਾ ਕੇ ਛੱਡੂਗੀ ਇਹਨੂੰ ਕਹਿ ਕਹਿ ਕੇ।
ਭੈਣੇ ਇਹ ਤਾਂ ਕੱਲੀ ਲੈਣ ਵਾਲੀ ਆ।
ਮੈਂ ਤੈਨੂੰ ਇੱਥੇ ਆਹੀ ਖੇਤ 'ਚ ਇਹਦਾ ਦੀਨਪੁਰ ਬਣਾ ਦੂੰਗੀ, ਖੇਤ ਨੂੰ ਟਿਕਾਣਾ ਇਹੋ ਜਿਹਾ ਬਣਾਉਂਗੀ ਇਹਦਾ ਨਪੁੱਤੇ ਦਾ, ਇੱਥੇ ਹੀ ਦੇ ਦਿਆ ਕਰੂਗਾ ਆਪੇ, ਕੁਛ ਨਹੀਂ ਹੁੰਦਾ, ਬੰਦੇ ਬੁਲਾਈ ਜਾਇਆ ਕਰੂਗੀ ਇਹਦੇ ਕੋਲੇ, ਵਿੱਚੋਂ ਕਮਿਸ਼ਨ ਖਾ ਲਿਆ ਕਰੂੰਗੀ।
ਹਾਂ।
ਆਹੋ ਤੈਨੂੰ ਪਤਾ ਇੱਥੋਂ ਦੇ ਬੰਦਿਆਂ ਦਾ, ਅਗਲਾ ਮਾਰ ਹੀ ਲਿਆ ਕਰੂ, ਸੁੱਤੇ ਪਏ ਦੀ ਮਰਵਾ ਦਿਆ ਕਰੂਗਾ ਇੱਕ ਵਾਰੀ, ਜਦੋਂ ਚੱਸ ਪੈ ਗਈ ਮੁੜ ਕੇ ਮਰਵਾਈ ਜਾਇਆ ਕਰੂ ਆਪੇ। ਤੈਨੂੰ ਪਤਾ ਮੈਂ ਤਾਂ ਇਹੀ ਜਿਹੀ ਹੈਗੀ, ਉਹ ਤਾਂ ਕੋਈ ਪਿੰਡ ਦੀ ਬੁੜੀ ਨਹੀਂ ਸਾਡੀ, ਲਾ ਲਾ ਕੇ ਮਗਰ ਭੈਣ ਸਾਰੀ ਨੂੰ ਦੇਣ ਲਾਤਾ, ਤੇ ਫਿਰ ਵੀ ਮਰਨਾ ਬੰਦਾ ਬੁੜਾ ਹੋਇਆ ਪਿਆ, ਸੌਖਾ ਹੀ ਆ, ਦੇਣ ਲਾ ਦੂੰਗੀ ਕਿ ਪਤਾ ਨੀ ਕੌਣ ਬੋਲਦਾ ਆਉਂਦਾ, ਚਲ ਆਪੇ ਬੋਲੀ ਜਾਣਗੇ, ਮੈਂ ਤਾਂ ਇਹਨੂੰ ਵੀ ਦੇਣ ਲਾ ਦੂੰਗੀ, ਤੂੰ ਵੇਖੀ ਚੱਲ, ਮੈਨੂੰ ਵੀ ਅੰਜਲੀ ਕਹਿੰਦੇ ਆ। ਹੋਰ ਤੂੰ ਬਥੇਰੀ ਬਣਦੀ ਹੁੰਦੀ ਸੀ, ਤੈਨੂੰ ਨੀ ਦੇਣ ਲਾਇਆ, ਹੁਣ ਤੂੰ ਆਪ ਕਹਿ ਕੇ ਲੱਗੀ ਨਹੀਂ ਤਾਂ ਮੱਧਰ ਝੋਲੇ ਲੈ ਕੇ ਚੱਲ, ਜਿਹੀ ਜਿਹੀ ਉਹ ਲੈਂਦਾ ਕੋਈ ਨੀ ਲੈਂਦਾ। ਹੁਣ ਮੰਨੀ ਤੂੰ ਵੀ ਤਾਂ ਦੇਣ ਹੀ ਲੱਗ ਗਈ, ਤੈਨੂੰ ਪਤਾ ਨਹੀਂ ਹੈ ਚੱਸ ਪੈ ਗਈ ਜੀ।
ਇਹ ਮੇਰਾ ਜੀ ਕਰੀ ਜਾਂਦਾ
ਮੇਰਾ ਤਾਂ ਜੀ ਕਰਿਆ ਨੀਗਾ, ਕਿਵੇਂ ਕਰੂ, ਰਾਤ ਹੀ ਦੇ ਕੇ ਆਈ ਆ ਭੈਣੇ ਪੈਟਰੋਲ ਪੰਪ ਦੇ ਓਲੇ, ਹੱਡਾ ਰੂੜੀ ਚ ਮੁੰਡਾ ਰਹਿ ਗਿਆ ਉੱਥੇ, ਪੈਟਰੋਲ ਪੰਪ ਹੱਡਾ ਰੂੜੀ ਕੋਲੇ ਆ, ਉੱਥੇ ਲੈ ਗਿਆ ਭਰਤ ਦੇ ਉੱਤੇ ਮੰਜਾ ਡਾਲੇ। ਮੰਨਾ ਕਹਿੰਦਾ ਮੰਜਾ ਹੈਗਾ, ਮੈਂ ਕਿਹਾ ਮੰਜੇ ਤੇ ਕਿੱਥੇ ਸਵਾਦ ਆਉਂਦਾ, ਕਹਿੰਦਾ ਕੋਈ ਨਾ ਡੇ ਕੋਲੇ ਕੋਡੀ ਹੋ ਜਾ, ਕੋਡੀ ਕਰਕੇ ਮੁੰਡਿਆਂ ਤੋਂ ਫੜ ਕੇ ਮੇਰੀ ਮਾਰੀ ਭੈਣੇ, ਮੂੰਹ ਲਿਆ ਦੱਬ, ਕਹਿੰਦਾ ਆਵਾਜ਼ ਨਹੀਂ ਕੱਢਣੀ, ਇਹੋ ਜਿਹੀ ਮਾਰੀ। ਹੁਣ ਮੈਂ ਤਾਂ ਨਾ 10 ਦਿਨ ਦੇਣ ਦੀ ਲੋੜ ਹੀ ਨਹੀਂ ਪੈਣੀ ਮੈਨੂੰ ਤਾਂ ਭੈਣ। ਹੋਰ ਇਹ ਪਾੜੀ ਤਾਂ ਕਾਹਨੂੰ ਮੇਰੀ ਨਹੀਂ ਪਾੜਦੀ ਮਾਰਨੀ, ਮੈਂ ਤਾਂ ਫੇਰ ਮੈਂ ਤਾਂ ਤੈਨੂੰ ਪਤਾ ਮੈਂ ਨਹੀਂ ਨਾ ਬੋਲਦੀ, ਮੈਂ ਤਾਂ ਫੇਰ ਫੈਵਿਕ ਲਾ ਲੈਣੀ ਹੁੰਦੀ।
ਪਾੜਤੀ ਹੋਣੀ ਆ। ਆਹੋ ਤੇਰੀ ਤਾਂ ਪਰ ਖੁੱਲੀ ਬਲਾ। ਉਹ ਫੈਵਿਕਵਿਕ ਨਾਲ ਜੁੜ ਜਾਂਦੀ ਹੈ।
ਉਹ ਜੁੜ ਜਾਂਦੀ ਹੈ ਨਾ, ਜੁੜ ਜਾਂਦੀ ਹੈ, ਕੋਈ ਨਾ ਵਧੀਆ ਜੁੜ ਜਾਂਦੀ ਹੈ। ਆ ਦੂਜਾ ਫੈਵਿਕ ਲਾ ਲੈ ਜਿਹੜਾ ਨਪੁੱਤਿਆਂ ਦਾ ਗੇਟਾਂ ਗੂਟਾਂ ਤੇ ਲਾਉਂਦੇ ਹੁੰਦੇ ਨੇ, ਉਹ ਜੋੜ ਦਿੰਦੇ ਫਾਈਬਰ ਦੀ, ਉਹ ਲਾ ਲਏ, ਉਹਦੇ ਨਾਲ ਵਧੀਆ ਜੁੜੀ ਰਹਿੰਦੀ ਹੈਗੀ, ਆਪੇ ਵਧੀਆ ਹੋ ਜਾਂਦੀ। ਮੈਂ ਤਾਂ ਉਹਦੇ ਨਾਲ ਭੀੜੀ ਭੂੜੀ ਵੀ ਕਰ ਲੈਣੀ ਹੁੰਦੀ,
ਫਿਰ ਟੱਟੀ ਆ ਜਾਂਦੀ ਹੈ ਨਹੀਂ ਤੈਨੂੰ?
ਪੂਰੀ ਵਧੀਆ ਹੁੰਦੀ ਆ, ਬਾਂਹ ਬੂਹ ਪਾ ਕੇ ਕਰ ਹੀ ਲੈਣੀ ਮੈਂ ਤਾਂ, ਟੱਟੀ ਤਾਂ ਮੈਂ ਕਰ ਹੀ ਲੈਣੀ ਪੁੱਤ, ਮੇਰਾ ਨਹੀਂ ਕੁਛ ਲੀਂਡਾ ਲੂੰਡਾ ਅੜਦਾ, ਬਥੇਰੀ ਖੁੱਲੀ ਆ ਮੇਰੀ, ਤੁਹਾਡੀ ਅੜ ਜਾਂਦੇ ਨੇ ਤੁਹਾਡੀ, ਮੈਂ ਤਾਂ ਜ਼ਿਆਦਾ ਮੋੜ ਲਈ ਨੀ, ਮੈਂ ਤਾਂ ਜ਼ਿਆਦਾ ਚਲਾਈ ਮਗਰ ਲਈ ਆ।
ਚੱਲ ਨਹੀਂ ਚੱਲ ਗਏ।
ਹੋਰ
ਕੋਈ ਚਾਹ ਲੈ ਕੇ ਆਉਂਦਾ ਮੁੰਡਾ, ਕਹਿੰਦਾ ਮੈਂ ਆਉਣਾ ਹੈ।
ਮਰਨੇ ਤੇਰੇ ਇੱਥੇ ਬਲਾ ਹੀ ਸੋਜਾ ਜਿਹਾ ਹੋਇਆ ਰਹਿੰਦਾ ਗਾ, ਢਿੱਡ ਵੀ ਤੂੰ ਤਾਂ ਹੀ ਕੱਢ ਲਿਆ ਮਰਨਾ, ਜਿਵੇਂ ਬੁੜੀ ਨੂੰ ਨੌਵਾਂ ਮਹੀਨਾ ਲੱਗਿਆ ਹੁੰਦਾ।
ਕੋਈ ਸੋਚਾ ਤਾਂ ਕਹਿੰਦੇ ਵੀ ਹੋ ਜਾਂਦਾ ਮਾੜਾ ਜਿਹਾ ਨਾ। ਖੜੀ ਹੋ ਜਾ ਹੁਣ ਚੱਲੀਏ।
ਮਰਨਾ ਕਹਿੰਦਾ ਖੜੀ ਹੋ ਜਾ ਹੁੰਨੀ ਆ ਮਰਨਿਆ, ਹਾਏ ਹਾਏ ਨੀ
ਲੈ, ਹੁਣ ਤੇਰੀ ਟੱਸ ਭੰਨੂਗਾ ਲੱਗਦਾ।
ਤੂੰ ਮੇਰੀ ਗੱਲ ਸੁਣ ਲੈ,
ਮਰਨਾ ਮੇਰੀ ਕਾਹਨੂੰ ਦੱਸ, ਮੈਂ ਮੇਰੀ ਵੀ ਲੈ ਕੇ ਜਾਵੇਂਗਾ।
ਦੇਖ ਲੈ ਜੇ ਜਾਣਾ ਤਾਂ ਤੂੰ।
ਮਰਨਾ ਕਹਿੰਦਾ ਦੇਖ ਲੈ ਮਰਨਾ, ਮੈਂ ਤਾਂ ਰਾਤ ਹੀ ਦੇ ਕੇ ਆਈ ਬਸ
ਅੱਛਾ, ਤੂੰ ਵੀ ਕਹਿੰਦੀ ਦੀ ਬਾਹਲਾ ਹਟਦੀ ਨਹੀਂ, ਮਰੇਂਗੀ ਕਦੇ ਦਿਨ ਚ।
ਮੈਂ ਕਾਹਨੂੰ ਮਰਦੀ ਆ, ਮੈਂ ਨਹੀਂ ਮਰਦੀ, ਜਿੰਨਾ ਟਾਈਮ ਮੈਂ ਸਾਰੇ ਪਿੰਡ ਨੂੰ ਨਹੀਂ ਨਮਾਉਂਦੀ, ਮੈਂ ਨਹੀਂ ਮਰਦੀ ਹੈਗੀ।
ਅੱਛਾ, ਕੋਈ
ਹੋਰ ਤੇ ਹੁਣ ਬੱਸ ਤੱਕ ਜਾਈਏ ਅਸੀਂ, ਚਾਹ ਤੋਂ ਪਿਆਉਂਦਾ ਨਹੀਂ ਮੈਨੂੰ ਲੱਗਦਾ।
ਚਾਹ ਲੈ ਕੇ ਆਉਂਦਾ ਜਵਾਕ, ਆਪਾਂ ਇਹ ਤੋਂ ਚੱਲਦੇ ਆਂ।
ਮਰਨਾ ਕਹਿੰਦਾ ਨਹੀਂ ਆ ਜਾ ਚੱਲ, ਨੀ ਹਰੇ ਬਾਈ ਤੇ ਘੁਮਾ ਕੇ ਲੈ ਕੇ ਆਉਣੀ ਆ ਤੈਨੂੰ।
ਆਹ ਦੇਖ ਲੈ, ਇੰਨੀ ਐਡੀ ਐਡੀ ਕਣਕ ਹੈ, ਕਹਿੰਦੀ ਦੀ ਨਜ਼ਾਰਾ ਇਹ ਤਾਂ ਹਰੇ ਬਾਈ ਮੱਥੇ ਲੱਗਦੀ ਹੈਗੀ ਹੈ।
ਹਰੇ ਬਾਈ ਨੂੰ ਤੁਸੀਂ ਗੰਦ ਬਣਾਤਾ ਮਰਨੇ ਹੋ, ਇੱਥੇ ਤੁਸੀਂ ਕਰ ਕਰਕੇ ਡੇਗੀ ਜਾਂਦੇ ਰਹਿਣੇ ਹੋ ਆਪਦਾ।
ਗੰਦ ਉਹ ਮੇਰੀ ਗੱਲ ਸੁਣ, ਪੁੱਠੀਆਂ ਗੱਲਾਂ ਕਹਿੰਦੀ ਦੀ, ਰੱਬ ਦਾ ਨਾਂ ਲੈ ਲਿਆ ਕਰ ਕਦੇ ਵੇਲੇ ਤਾਂ ਹੈ।
ਮਰਨੇ ਰੱਬ ਦਾ ਨਾਂ ਹੀ ਆਗਾ, ਕੋਈ ਨਾ ਬਥੇਰਾ ਰੱਬ ਦਾ ਨਾਂ ਵੀ ਲੈਣੀ, ਰੱਬ ਦਾ ਨਾਂ ਮੈਂ ਲੈਣੀ ਹੁੰਦੀ ਸਵੇਰੇ, ਕੋਈ ਨਾ। ਪੁੱਠੀ ਗੱਲ ਦੱਸਦਾ ਕਹਿੰਦਾ, ਪੁੱਠੀਆਂ ਕਾਹਦੀਆਂ ਨੇ, ਕਬੀਲਦਾਰੀਆਂ ਦੇ ਗੱਲਾਂ ਨੇ ਮਰਨੇ, ਟੱਬਰ ਥੇੜਾ ਇਹਦੇ ਨਾਲ ਹੀ ਵਾਧਾ ਹੁੰਦਾ ਹੈਗਾ, ਕੋਈ ਨਾ।
ਅੱਛਾ ਅੱਛਾ, ਆਹ ਕਿਵੇਂ ਮੂੰਹ ਜਾਂ ਲਟਕਾਈ ਫਿਰਦੀ ਹੈ ਦੁਬਾਰੇ?
ਆਹੋ ਇਹ ਕਹਿੰਦੀ ਫੇਰ ਦੇਣੀ ਆ, ਇੱਕ ਵਾਰੀ ਹੋਰ ਹੋ ਜੇ ਕਹਿੰਦੀ, ਹੋਰ ਕਹਿੰਦੀ ਇੱਕ ਵਾਰੀ ਹੋਰ ਹੋ ਜਾਏ, ਇੰਜ ਕਹਿੰਦੀ ਸੀ, ਹਿੰਦੀ 'ਚ ਬੋਲਦੀ ਸੀ ਕਹਿੰਦੀ।
ਅੱਛਾ, ਕੰਜਰ ਦੀ ਇਹ ਨਹੀਂ ਰਾਜਦੀ, ਬੇਸਬਰੀ ਹੋ ਰਹੀ ਹੈਗੀ ਹਨਾ।
ਪੁੱਛ ਲਾ।
ਬੇਸਬਰੀ ਹੋ ਗਈ ਹੈ ਕੰਜਰ ਦੀ ਨੇ, ਪਤਾ ਨਹੀਂ ਜਮਾ ਪਰਦੇ ਹੀ ਲਾ ਰੱਖਿਆ ਇਹ ਕੰਮਾਂ 'ਚ। ਭੁੱਖ ਲੱਗ ਇੰਨੀ ਕਿੰਨੇ ਕੁ ਭੁੱਖ ਲੱਗੀ ਇਹਨੂੰ।
ਪਰਦਾ ਕਾਹਨੂੰ ਲਾ ਰੱਖਿਆ ਇਹ ਤਾਂ ਮਰਨੇ ਮੈਨੂੰ ਕਹੇਗਾ ਤੂੰ ਬੋਲਦੀ ਆ ਹਨਾ ਮਰਨੇ ਪਰਾਂ ਹਟ। ਉਹ ਦੇਖੋ ਤਾਂ ਕਾਂ ਆਉਂਦਾ, ਕਾਂ ਪੀਲਾ ਆਉਂਦਾ ਤੇ ਮਰਨੇ ਘਰੇ ਮੰਜੇ ਦੇ ਉੱਤੇ ਨਾ ਆ ਕੇ ਲਾਸਟਿਕ ਵਾਲਾ ਪਜਾਮਾ ਲੱਤਾਂ ਸਿਰ ਨਾਲ ਲਾ ਕੇ ਪਈ ਰਹਿੰਦੀ, ਚੱਕ ਕੇ ਲੱਤਾਂ 24 ਘੰਟੇ ਤੇਲ ਰੱਖਿਆ ਹੁੰਦਾ ਕੋਲੇ, ਆਈ ਜਾਓ ਪਾਈ ਜਾਓ, ਆਈ ਜਾਓ ਪਾਈ ਜਾਓ, ਕੱਢੀ ਜਾਓ ਪਾਈ ਜਾਓ। ਇਹ ਕੰਮ ਆ।
ਅੱਛਾ ਜੀ।
ਹੋਰ ਆਇਆ ਪਾਪਾ ਲੈ ਲਾ ਪਾਪਾ, ਐਂ ਕਰੀ ਜਾਂਦੀ ਰਹਿੰਦੀ। ਸਾਨੂੰ ਪਾਣੀ ਨੇ ਬੁੜਾ ਵੀ ਨਹੀਂ ਛੱਡਿਆ ਇਹਨੂੰ ਤਾਂ।
ਓਹੋ।
ਆ ਜਾ ਆ ਜਾ, ਆ ਪੀਲਾ ਕਾਂ ਸੀ ਦੇਖ ਲਿਆ ਸੀਗਾ।
ਅੱਛਾ ਜੀ। ਉਹ ਕੰਜਰ ਦੀ
ਆ ਜਾ ਆ ਜਾ,
ਮੈਨੂੰ ਤਾਂ ਦਿਖਿਆ ਨਹੀਂ ਕਿਤੇ ਕਾ।
ਊਂ ਨਾ ਕਦੇ ਖੁਰਕ ਖੁਰਕ ਖਰਕ ਪਾ ਦੇ।
ਕੋਈ ਨਾ ਕੋਈ ਨਾ, ਮਾਸ ਰੰਗਾ ਕੇਲਾ ਦਿਖਾਉਂਗੀ ਤੈਨੂੰ।
ਹੈਂ ਓਏ।
ਮਰਨੀ ਪਤਾ ਕੀ ਬੋਲੀ ਇੱਕ ਦਿਨ ਮੈਨੂੰ, ਕਹਿੰਦੀ ਭਾਈ ਅਸੀਂ ਬਣਾ ਲਏ ਮਗਰ ਮੀਟ।
ਹਾਂ।
ਮੈਂ ਕਹਿੰਦੀ ਖਾ ਲਾ ਮੀਟ।
ਹਾਂ।
ਕਹਿੰਦੀ ਮੈਂ ਨਹੀਂ ਖਾਂਦੀ। ਮੈਂ ਉਹ ਕੱਚਾ, ਮੈਂ ਤਾਂ ਫਿਰ ਮਗਰਾ ਲੱਗ ਗਈ ਭਾਈ ਬੋਲਣ ਨੂੰ।
ਅੱਛਾ। ਹਾਂ।
ਮੈਂ ਕਿਹਾ ਉਦੋਂ ਤੁਸੀਂ ਕੱਚਾ ਮਾਸ ਤਾਂ ਸਾੜਦੇ ਨਹੀਂ, ਕੱਚੇ ਮਾਸ ਨੂੰ ਤੁਸੀਂ ਖੜਕ ਕੇ ਪੈਣੀ ਹੋ ਹਨਾ ਭਾਈ। ਉਹ ਆਖਿਆ ਤੁਸੀਂ ਬਣਿਆ ਬਣਾਇਆ ਰਿੱਝਾ ਰਜਾਇਆ ਮਾਸ ਤੁਸੀਂ ਖਾਂਦੀਆਂ ਨਹੀਂ, ਕੱਚੇ ਮਾਸ ਨੂੰ ਤਾਂ ਇਹ ਭੱਜ ਕੇ ਪੈਂਦੀ, ਬਣਾਉਣਾ ਸੇ ਕਹੀ ਨਹੀਂ ਸਾੜਦੀ ਨੂੰ।
ਉਹ ਮੈਂ ਕਿਹਾ ਊਂ ਨਾ ਕੰਜਰ ਦੀ ਖੁਰਕ ਖਰਕ ਪਾ ਦੇ।
ਤੇ ਖੁਰਕ ਕਾਹਨੂੰ ਪਾਉਂਦੀ ਇੱਕ ਐ ਨਹੀਂ ਬਾਲੀ ਇਹਦੀ ਮਰਨੇ ਨੂੰ ਕਿਹੜਾ ਬਿਮਾਰੀ ਲੱਗੀ ਹੈ।
ਹਾਂ। ਤਵਾਰੀ ਕੋਈ ਨਹੀਂ ਅੱਜ ਕੱਲ੍ਹ, ਤੈਨੂੰ ਪਤਾ ਤਾਂ ਹੈਗਾ ਗਾ ਅੰਜਲੀ। ਹੈਂ।
ਮਰਨ ਤੂੰ ਸਾਰੇ ਪਿੰਡ ਦੀ ਬੁੜੀਆਂ ਦੀ ਮਾਰਦੀ, ਮਰਨ ਤੈਨੂੰ ਤਾਂ ਲੱਗੀ।
ਉਹ ਕੰਜਰ ਦੀ ਤਵਾਰੀ ਕੀ ਹੁੰਦੀ ਅੱਜ ਕੱਲ੍ਹ ਕੋਈ ਉਹ।
ਅਲੇ ਮਰਨੇ ਮੈਂ ਤੈਨੂੰ ਦਿਖਾਉਂਗੀ ਮਰਨਿਆ ਵੀ ਮੇਰਾ ਪਰਸ ਨਹੀਂ ਲੈ ਕੇ ਮੇਰੇ।
ਉਹ ਚ ਹਾਂ ਹੈਗੇ ਸੀ ਲਿਫਾਫੇ 'ਚ, ਮੈਂ ਦੇਖੇ ਹੈਗੇ ਪਏ ਸੀ ਇੱਕ ਦਿਨ। ਹੈਂ।
ਵੇ ਹਾਏ ਵੇ, ਇਹ ਮਰਨਿਆ ਵੀ ਤੂੰ ਦੇਖ ਲਿਆ, ਸੱਚੀ ਦੇਖ ਲਿਆ ਸੀ।
ਮੈਂ ਫਰੋਲ ਲਿਆ ਸੀਗਾ ਉਹ। ਉਹ ਕਾਹਤੋਂ ਰੱਖਦੀ ਹੈਗੀ? ਹੋਰ ਮੈਂ ਸੱਚੀ ਦੇਖ ਲਿਆ।
ਹਾਏ ਵੇ ਮਰਨਿਆ, ਮੇਰੀ ਗੱਲ ਸੁਣ ਤੇ ਮੈਂ ਤਾਂ ਰੱਖੇ ਹੋਇਆ ਜਿਵੇਂ ਹੁਣ ਐਨ ਮੌਕੇ ਦਾ ਨਹੀਂ, ਕਈ ਵਾਰ ਕੋਈ ਦੇਖ ਕੇ ਦਿਲ ਦੁਲ ਆ ਜਾਂਦਾ ਅਗਲੇ ਨੂੰ। ਮੈਂ ਤਾਂ ਭਾਈ ਉੱਥੇ ਕੱਢ ਦਿੰਦੀ ਇੱਕ ਲਿਫਾਫੇ ਤੇ ਉੱਥੇ ਕੋਡੀ ਹੋ ਕੇ ਦੇਣ ਲੱਗ ਜਾਂਦੀ।
ਅੱਛਾ। ਓਹੋ ਕੰਜਰ ਪਾੜਦੇ ਨਹੀਂ ਉਹ ਪਾੜਦੇ ਨਹੀਂ ਹੁੰਦੇ।
ਧੰਦਾ ਚਲਾ ਮਗਰ ਤੈਨੂੰ ਪਤਾ ਭਾਈ ਵੇ ਇੱਕ ਦਿਨ ਤਾਂ ਪੁੱਛਣਾ ਮਗਰ ਕੀ ਹੋਇਆ ਭਾਈ, ਮੁੰਡਾ ਜਿਹਾ ਸੀਗਾ, ਉਹ ਤਾਂ ਸੀਗਾ ਚੱਲ ਠੀਕ ਤੇਰੇ ਵਰਗਾ ਨਹੀਂ ਥੋੜਾ ਜਿਹਾ ਤੇਰਾ ਭਾਈ, ਉਹ ਤਾਂ ਮਗਰ ਖਿੱਚਦਾ ਨਹੀਂ ਹੈਗਾ ਸਾਰੇ ਪਿੰਡ 'ਚ, ਮੈਂ ਸਾਰੇ ਪਿੰਡ ਦਾ ਦੇਖਿਆ ਹੋਇਆ।
ਹਾਂ। ਹਾਂ।
ਉਹ ਮੁੰਡਾ ਬਾਹਰ ਦਾ ਸੀ, ਮਗਰ ਮੈਂ ਲੱਗੀ ਤਿੰਨ ਪਾੜ ਤੇ
ਅੱਛਾ। ਅੱਛਾ, ਤਿੰਨ ਪਾਟ ਕੇ ਚਲਾਉਣ ਲੱਗੇ। ਅੱਛਾ।
ਹੋਰ ਇਹ ਜਿਹੜਾ ਕਹਿਣ ਲੱਗ ਜਦੋਂ ਕੱਸਾ ਮਾਰੇਗਾ ਤਾਂ ਪਾੜ ਜਾ ਕਰੀ ਮੂੰਹ। ਹੋਰ ਮੈਂ ਕਿਹਾ ਇਹ ਰੀਜਨਲ ਆ, ਪੂਰੇ ਰੀਜਨਲ ਵਧੀਆ ਤੋਂ ਲਿਆਂਦੇ ਹੋਏ ਆ, ਪਾੜਦਾ ਨਹੀਂ ਹੈਗਾ।
ਓਹੋ ਕੰਜਰ ਦੀ ਰੇਜ ਨਾਲ ਲਿਆ ਕੇ ਰੱਖਿਆ ਕਰੋ। ਉਹ ਮੈਂ ਦੇਖ ਲਈ ਸੀ, ਮੈਂ ਕਿਹਾ ਬੈ ਉਹ ਮੈਂ ਤਾਂ ਊਂ ਫਰੋਲ ਲਿਆ ਸੀ, ਮੈਂ ਕਿਹਾ ਕੀ ਲਈ ਫਿਰ ਜੇ ਗੁੱਤ ਪੱਟਣੇ ਜੀ।
ਮਰਨੇ ਤੂੰ ਪਰਸ ਦੱਸ ਮੇਰਾ ਫਰੋਲ ਕੇ ਤੂੰ ਪਰਸ ਦੱਸ। ਨਹੀਂ ਕੁੱਤ ਵੱਟ ਦੀ ਕਾਹਨੂੰ ਮਰਨੇ ਔਰ ਨਾ ਕਿਤੇ ਪਾਉਣ ਲੱਗ ਜਾਂਦਾ ਹੱਥਾਂ 'ਚ ਉਹਨਾਂ ਨੂੰ, ਕਿਤੇ ਜਾ ਬੋਲ ਬੜਾ ਸਾਹਮਣੇ ਕੇ ਮੂੰਹ ਤੇ ਪਾ ਪਾ ਕੇ ਫਲਾਈ ਜਾਂਦਾ ਮਰਨ।
ਲੈ ਮੈਂ ਪਾਣੀ ਵੀ ਪੈ ਜਾਂਦਾ ਉਹ ਚ ਨਾ।
ਜੇ ਕੁਛ ਮਰਜ਼ੀ ਪਾ ਲਾ, ਜਦੋਂ ਏਡਾ ਸੰਦ ਪੈ ਜਾਂਦਾ ਪਾਣੀ, ਕਿੱਡੀ ਕੁ ਗੱਲ ਹੈ ਨਾ।
ਅੱਛਾ। ਉਹੀ ਤਾਂ ਗੱਲ ਹੈ, ਪਾਣੀ ਲੈ ਚਾਹ ਵੀ ਨੀ ਲੈ ਕੇ ਆ ਜਵਾਕ ਜਿਹਾ।
ਤੁਰਿਆ ਮੱਗਰਾ ਆ ਇੱਥੇ ਪਾਣੀ ਪੂਣੀ ਲਾਇਆ ਲੱਗਦਾ, ਗਿੱਲਾ ਹੋਇਆ ਪਿਆ ਸੀਗਾ ਹਨਾ, ਗਿੱਲੀ ਹੋਈ ਪਈ ਹੈ ਮੱਗਰਾ, ਸਾਰੀ ਗਿੱਲੀ ਹੋਈ ਪਈ।
ਓਏ ਹੁਣ ਤਾਂ ਲੰਗ ਮਾਰ ਲਾ। ਗਿੱਲੀ ਤਾਂ ਹੋਈ ਪਈ ਐ। ਹਾਂ, ਗਿੱਲੀ ਤਾਂ ਹੋਣੀ ਆ, ਹੁਣ ਦਿਨ ਰਾਤ ਮੋਟਰ ਚੱਲਦੀ ਹੈਗੀ ਕੰਜਰ ਦੀ ਹੈ।
ਸਹੀ ਗੱਲ ਹੈ।
ਹੈਂ।
ਮਰਨੇ ਤੂੰ ਵੀ ਮੇਰੀ ਗੱਲ ਸੁਣਨਾ, ਬਾਹਲੀ ਨਾ ਮਾਰਿਆ ਕਰ।
ਉਹ ਮੇਰੀ ਗੱਲ ਸੁਣ, ਫੇਰ ਹੀ ਨਿਕਲੂਗੀ, ਐ ਕਿੱਥੇ ਨਿਕਲੂਗੀ ਇਹ?
ਹੋਰ ਮਰਨੇ ਇਹਦੀ ਗੱਲ ਨਹੀਂ ਕਰਦੀ, ਤੈਨੂੰ ਕਹਿੰਦੀ ਸੁੱਕਿਆ ਜਿਹਾ ਬਲਾਈ ਪਿਆ, ਬਾਹਲੀ ਮਾਰਨ ਲੱਗ ਗਿਆ ਤੂੰ ਵੀ ਹੁਣ।
ਇੱਕ ਤਾਂ ਗੁੱਲੀ ਡੰਡਾ ਹੋ ਰਿਹਾਗਾ।
ਹੋਰ ਬਲਾਈ ਗੁੱਲੀ ਡੰਡਾ ਕਾਹਨੂੰ ਮਾਰਨਾ, ਮਾਰਨ ਬਲਾਈ ਲੱਗ ਗਿਆ ਤੂੰ।
ਹੈਂ। ਅੱਜ ਕੱਲ ਗੁੱਲੀ ਡੰਡਾ ਹੁੰਦਾ ਬਾਹਲਾ। ਓਏ ਮੇਰੀ ਗੱਲ ਸੁਣ ਲੈ, ਕੰਜਰ ਦੀ ਹੋਰ ਹੀ ਮਾਰੀ ਜਾਨੀ ਐ।
ਮੇਰੀ ਹੋਰ ਹੀ ਮਾਰੀ ਤੇ ਮਰਨੇ ਮਾਰਦੀ ਦੱਸ ਮੈਂ ਕੀ ਮੈਂ ਤਾਂ ਮਾਰਦੀ ਨਹੀਂ, ਮੈਂ ਤਾਂ ਮਰਵਾਉਣੀ ਆ ਭਰਾਵਾ, ਦਿਨ ਰਾਤ ਮਰਵਾਉਣੀ ਜੀ ਸਾਧ ਕੇ ਮਰਵਾਉਣੀ ਆ ਮਗਰ ਮੇਰੇ ਵਾਂਗੂ ਤਾਂ ਕੋਈ ਮਰਵਾ ਨਹੀਂ ਸਕਦਾ, ਤੈਨੂੰ ਪਤਾ ਹੀ ਆ।
ਦਿਨ ਰਾਤ ਪਾਣੀ ਲਾਉਣਾ ਪੈਂਦਾ ਹੈ। ਓਏ ਦਿਨ ਰਾਤ ਪਾਣੀ ਲਾਉਣਾ ਪੈਂਦਾ ਦਿਨ ਰਾਤ, ਦੇਖ ਖਿੜੀ ਪਈ ਐ ਜਮਾਂ ਕਣਕ ਤਾਂ।
ਇਹ ਤਾਂ ਖੰਡੀ ਪਈ ਆ।
ਹੈਂ।
ਚੱਲ ਚੱਲ ਮੱਘਰਾ ਇਹ ਬੱਟਾ ਬਲਾਈ ਆ ਮੱਘਰਾ ਦੁੱਧ ਮਰਨ ਲਗਾ ਤਾਂ ਦੁੱਧ ਤਾਂ ਗੋਡੇ ਮੇਰੇ ਤੂੰ ਦੁੱਖਣ ਲਾਤੇ।
ਗੋਦੀ ਚੱਕ ਲੈਣਾ ਮੈਂ। ਹੈਂ, ਗੋਦੀ ਚੱਕ ਲੈਣਾ ਮੈਂ ਕਿਹਾ।
ਬਸ ਬਸ ਵੀ ਐਂ ਤਾਂ ਅੱਗ ਵਗ ਜੂਗੀ ਮੈਂ।
ਓਏ ਕਿੱਥੇ ਵਗ ਜਾਏਂਗੀ, ਖੜਤਾ ਜਾ ਹੁਣ।
ਮਰਨੇ ਵਗ ਜੂਗੀ ਕੋਈ।
ਉਹ ਮੇਰਾ ਜੀ ਜਾਂ ਨਹੀਂ ਲੱਗਣਾ ਜੀ, ਬਾਗੀ ਕੰਜਰ ਦੀ ਵਧੀਆ ਜੀ ਲੱਗਿਆ ਸੀ।
ਵੀ ਬਸ ਚੱਲ ਕੋਈ ਨਾ ਮੱਘਰਾ, ਕੋਈ ਨਾ ਕੋਈ ਨਾ, ਬਸ ਬਸ।
ਹੈਂ, ਲੈ ਬੱਸ ਕਿੱਥੇ ਆ ਕੰਜਰ ਦੀ, ਦੇਖ ਲੈ ਮੈਂ ਚਲਾਉਣਾ ਲਾ ਲੈ।
ਮਰਨੇ ਬਸ ਤੂੰ ਨਾ ਬਸ ਵੀ।
ਬਹੁਤ ਹੈ। ਫੇਰ ਮੈਂ ਕਿਉਂ ਨਹੀਂ?
ਬਹੁਤ ਆ, ਇਹਨੂੰ ਪੁੱਛ ਲੈ ਕੁੜੀ ਨੂੰ ਲਾਉਣਾ ਮੈਂ ਇੱਕ ਹੋਰ। ਇੱਕ
ਨਹੀਂ ਬਸ, ਮੈਂ ਨਹੀਂ ਹੁਣ ਲਾਉਂਦੀ ਮੈਚ।
ਲਾ ਲਾ ਇੱਥੇ ਹੋ ਜਾ ਡੇਕ ਨਾਲ ਕੋਡੀ।
ਕੰਜਰ ਦੀ ਇਹ ਤਾਂ ਬੁਝੀ ਬੁਝੀ ਜੀ ਪਈ ਆ।
ਤੂੰ ਨਹੀਂ ਲਾਇਆ, ਤੂੰ ਲਾ ਇਹਦੇ ਨਾਲ ਮੈਚ।
ਜੀ ਮੈਂ ਤਾਂ ਬਥੇਰੇ ਇਹਦੇ ਨਾਲ ਮੈਚ ਲਾ ਲਾ ਕੇ ਗਈ ਹਾਂ, ਬਥੇਰੇ ਬੈਟ ਬਾਲ ਖੇਡ ਕੇ ਗਈ ਹਾਂ।
ਲੈ ਇਹ ਤਾਂ ਵਾਧੂ ਖੇਡੀ ਆ ਜੀ, ਉਹ ਬੈਟ ਬੱਲਾ ਵੀ ਜਾਣਦੀ ਆ, ਤੂੰ ਦੱਸ ਕੀ ਜਾਣਦੀ।
ਹੋਰ ਬਥੇਰਾ ਖੇਡੀ।
ਬਸ ਵੇ ਹੁਣ ਸਾਨੂੰ ਜਾਣ ਦੇ, ਲਾ ਤਾਂ ਲੈਤਾ ਮੈਚ।
ਲੈ ਜਾਣਾ ਕਿੱਥੇ ਹੈ, ਕਿੱਧਰ ਜਾਣਾ? ਚੰਗਾ ਫਿਰ ਜਾ।
ਹੋਰ ਘਰੇ ਜਾ।
ਚੰਗਾ ਚੰਗਾ ਵੀ ਮੱਗਰਾ ਜਾਨੀ ਆ ਮੈਂ ਸਸਤਾ ਹੋਰ।
ਓਏ ਚੰਗਾ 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 ਜਾਓ।
ਆ ਜਾ ਨੀ।
ਚੰਗਾ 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 ਵੀ।
ਤਾਂ ਕੰਜਰ ਦੀਆਂ ਵਧੀਆ ਗੱਲਾਂ ਬਾਤਾਂ ਸੁਣਾ ਗਈਆਂ, ਨਜ਼ਾਰਾ ਆ ਗਿਆ ਸੀਗਾ, ਵਧੀਆ ਜੀ ਲੱਗਿਆ ਸੀਗਾ। ਉਹ ਜਾਂਦੀਆਂ ਕੰਜਰ ਦੀਆਂ ਬੱਟੇ ਬੱਟ ਪੈਲਾਂ ਪਾਉਂਦੀਆਂ, ਪਹਿਲਾਂ ਕਿਸਮਤ 'ਚ ਹੀ ਨਹੀਂ ਸੀ ਘਰ ਵਾਲੀ।